ਲੋਕ ਜਿਵੇਂ ਤੁਸੀਂ ਜ਼ੀਰੋ ਲਾਈਨ ਤੇ ਬੈਠੇ ਹੋ, ਸਾਹਮਣੇ ਤਾਰ ਹੈ।
ਹਾਂਜੀ, ਹਾਂਜੀ, ਹਾਂਜੀ।
ਪਰਲੇ ਪਾਸੇ ਤੁਹਾਡੀਆਂ ਜ਼ਮੀਨਾਂ ਵੀ ਹੈ।
ਜੀ, ਜੀ, ਹੈਣ।
ਜਿਹੜੇ ਲੋਕ ਇੱਥੋਂ 50 ਕਿਲੋਮੀਟਰ, 100 ਕਿਲੋਮੀਟਰ, 200 ਕਿਲੋਮੀਟਰ, ਸੈਂਕੜੇ ਕਿਲੋਮੀਟਰ ਦੀ ਦੂਰੀ ਦੇ ਬਾਰਡਰ ਤੋਂ ਬੈਠੇ ਆ, ਉਹ ਲੋਕ ਘਬਰਾਏ ਹੋਏ ਆ, ਸਹਿਮੇ ਹੋਏ ਆ ਕੱਲ੍ਹ ਦੇ ਕਿ ਜੰਗ ਦਾ ਬਿਗਲ ਵੱਜ ਗਿਆ।
ਅਸੀਂ ਅੱਖੀਂ ਵੇਖ ਰਹੇ ਹਾਂ ਜੀ, ਉਹ ਸੁਣੀ ਸੁਣਾਈ ਗੱਲ ਸੁਣਦੇ ਨੇ।
ਜੀ।
ਅਸੀਂ ਅੱਖਾਂ ਨਾਲ ਵੇਖਦੇ ਹਾਂ।
ਜੀ।
ਜਦੋਂ ਸਾਡੇ ਉਹ ਪਾਕਿਸਤਾਨ ਵਾਲੇ ਆਦਮੀ ਸਾਡੇ ਬਾਰਡਰ ਦੇ ਨਾਲ ਫਿਰਦੇ ਨੇ, ਜੇ ਉਹਨਾਂ ਨੂੰ ਖਤਰਾ, ਸਾਨੂੰ ਕਿਹੜਾ ਖਤਰਾ?
ਹਾਂਜੀ, ਜੀ।
ਉਹ ਵੀ ਕੰਮ ਕਰਦੇ ਫਿਰਦੇ ਨੇ, ਇੱਥੇ ਵੀ ਲੋਕ ਕੰਮ ਕਰਦੇ ਫਿਰਦੇ ਨੇ।
ਠੀਕ ਹੈ। ਪਿੰਡ ਬੱਚੇ ਉਵੇਂ ਜਿਉਂ ਦਾ ਤਿਉਂ ਗਲੀਆਂ ਦੇ ਵਿੱਚ ਖੇਡਦੇ ਫਿਰਦੇ ਆ।
ਕੋਈ ਖਤਰੇ ਵਾਲੀ ਗੱਲ ਨਹੀਂ।
ਪੁੱਤ, ਜੇ ਅੱਗੇ ਜਦੋਂ ਦੱਸਦੇ ਤੁਹਾਡੇ ਬਾਬੇ, ਤੁਹਾਡੇ ਦਾਦੇ ਦੱਸਦੇ ਆ ਸਾਨੂੰ, ਹਨਾ, ਉਹ ਕਹਿੰਦੇ ਵੀ ਜਾਣਾ ਪੈ ਜਾਂਦਾ ਜੰਗ ਲੱਗ ਜੇ ਤਾਂ, ਤੇ ਜੇ ਹੁਣ ਕਹਿਣ ਲੱਗੇ ਵੀ ਆਪਾਂ ਜਾਣਾ ਹੈ ਪਿੰਡ ਛੱਡ ਕੇ ਕਿਤੇ, ਫੇਰ?
ਅਸੀਂ ਨਹੀਂ ਜਾਣਾ ਜੀ।
ਹੈਂ?
ਸਾਡੇ ਐਵੇਂ ਆਖ ਹੀ ਨਹੀਂ ਸਕਦੇ ਵਡੇਰੇ ਜੀ।
ਵੱਡੇ ਆਖ ਨਹੀਂ ਸਕਦੇ? ਕਿਉਂ ਨਹੀਂ ਆਖ ਸਕਦੇ?
ਸਰ ਜੀ, ਉਹ ਡਰਦੇ ਹੀ ਨਹੀਂ।
ਡਰਦੇ ਨਹੀਂ? ਕੀ ਕਰੋਗੇ ਫਿਰ ਜੇ ਭਾਈ ਕੋਈ ਐਦਾਂ ਲੱਗਦਾ ਹੈ, ਜੇ ਕੋਈ ਕਿਸੇ ਕਿਸਮ ਦਾ ਖਤਰਾ ਲੱਗਦਾ ਹੈ ਜੰਗ ਦਾ, ਫਿਰ ਕੀ ਕਰੋਗੇ?
ਫਿਰ ਫੌਜੀਆਂ ਦੇ ਨਾਲ ਡਟੇ ਰਹਾਂਗੇ ਜੀ।
ਕੀ ਕਰੋਗੇ?
ਫੌਜੀਆਂ ਦੇ ਨਾਲ ਡਟੇ ਰਹਾਂਗੇ।
ਤੁਸੀਂ ਵੀ ਹੁਣ ਵੀ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਘਰਾਂ ਦੇ ਵਿੱਚ ਬੈਠੇ ਉਹ ਪਾ ਰਹੇ, ਪਤਾ ਨਹੀਂ ਕਿੱਥੋਂ ਚੁੱਕ ਕੇ ਪੋਸਟਾਂ ਕਿ ਪਿੰਡ ਖਾਲੀ ਹੋ ਰਹੇ ਆ, ਲੋਕ ਜਾ ਰਹੇ। ਪਰ ਮੈਨੂੰ ਪਿਛਲੇ ਪੰਜਾਂ ਪਿੰਡਾਂ ਤੋਂ ਲੈ ਕੇ ਮੈਂ 10 ਕਿਲੋਮੀਟਰ ਤੋਂ ਕਵਰ ਕਰਦਾ ਕਰਦਾ ਇੱਥੋਂ ਤੱਕ ਆ ਗਿਆ, ਜ਼ੀਰੋ ਲਾਈਨ ਤੱਕ। ਮੈਨੂੰ ਨਹੀਂ ਲੱਗਿਆ ਕਿਸੇ ਪਿੰਡ ਦੇ ਵਿੱਚੋਂ ਕੋਈ ਕਿਸੇ ਪਾਸੇ ਜਾ ਰਿਹਾ। ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਕੋਈ ਨਹੀਂ ਜਾ ਰਿਹਾ ਜੀ।
ਜੀ।
ਫੌਜ ਵੱਲੋਂ ਕੋਈ ਆਰਡਰ ਨਹੀਂ ਹੋਇਆ, ਕੋਈ ਪ੍ਰਸ਼ਾਸਨ ਵੱਲੋਂ ਆਰਡਰ ਨਹੀਂ ਹੋਇਆ ਜਾਣ ਦਾ।
ਜੀ।
ਸਾਰੇ ਪਿੰਡ, ਸਾਰੇ ਬੱਚੇ ਤੁਹਾਡੇ ਕੋਲ ਖੜੇ ਆ, ਕੋਈ ਨਹੀਂ ਗਿਆ ਜੀ। ਬਾਰਡਰ ਦੇ 100 ਮੀਟਰ ਤੇ ਹੀ ਬੈਠੇ ਆ ਦੂਰ।
ਜੀ।
ਕੋਈ ਨਹੀਂ, ਨਾ ਕਿਸੇ ਨੇ ਜਾਣਾ ਹੈ ਜੀ।
ਜੀ, ਜਿਹੜੀਆਂ ਖਬਰਾਂ ਨਿਕਲ ਨਿਕਲ ਕੇ ਆਉਂਦੀਆਂ, ਜਿਨ੍ਹਾਂ ਤੋਂ ਲੋਕਾਂ ਨੂੰ ਡਰ ਸਹਿਮ ਬਣਿਆ ਹੋਇਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਅੱਜ ਪੂਰੇ ਦਾ ਪੂਰਾ ਪਿੰਡ, ਅਸੀਂ ਤੁਹਾਡਾ ਪਿੰਡ ਦੇਖਿਆ, ਇਸ ਤੋਂ ਪਿਛਲਾ ਪਿੰਡ ਦੇਖਿਆ, ਉਸ ਤੋਂ ਪਿਛਲਾ ਪਿੰਡ ਦੇਖਿਆ, ਉਸ ਤੋਂ ਪਿਛਲਾ ਪਿੰਡ ਦੇਖਿਆ।
ਹਾਂਜੀ।
ਜਿੱਥੋਂ ਅਸੀਂ ਪਿੱਛੋਂ 8-10 ਕਿਲੋਮੀਟਰ ਤੋਂ ਗੱਲਬਾਤ ਕਰਨੀ ਸ਼ੁਰੂ ਕੀਤੀ, ਤਾਂ ਸਾਨੂੰ ਪਤਾ ਲੱਗਿਆ ਕਿ ਕੋਈ ਵੀ ਜੀ ਇੱਥੋਂ ਬਾਰਡਰ ਲਾਈਨ ਤੋਂ ਆਪਣੇ ਘਰ ਦੇ ਵਿੱਚੋਂ ਹਿੱਲ ਕੇ ਟਸ ਤੋਂ ਮਸ ਨਹੀਂ ਹੋਇਆ।
ਹਾਂਜੀ, ਨਹੀਂ ਜੀ, ਨਹੀਂ।
ਰਾਤ ਨੂੰ ਕੋਈ ਖਤਰਾ ਮਹਿਸੂਸ ਹੁੰਦਾ ਨਹੀਂ?
ਨਾ ਜੀ, ਨਾ, ਨਾ।
ਇਸ ਵਾਰੀ ਅਸੀਂ ਉੱਠ ਕੇ ਨਹੀਂ ਜਾਵਾਂਗੇ। ਇੱਥੇ ਆਪਦੇ ਭਰਾਵਾਂ ਫੌਜੀਆਂ ਦੇ ਨਾਲ ਮੋਢੇ ਨਾਲ ਮੋਢਾ ਚੱਲ ਕੇ ਅਸੀਂ ਅੱਗੇ ਵਧਾਂਗੇ।
ਸਾਡਾ ਵੀ ਮਕਸਦ ਨਹੀਂ ਹੁੰਦਾ ਕਿ ਲੋਕਾਂ ਨੂੰ ਬਿਨਾਂ ਵਜ੍ਹਾ ਭੈਭੀਤ ਕੀਤਾ ਜਾਵੇ।
ਬਿਲਕੁਲ ਜੀ।
ਤੁਹਾਡੇ ਤੋਂ ਅਸੀਂ ਲੋਕਾਂ ਤੱਕ ਇਹ ਮੈਸੇਜ ਦਵਾਉਣਾ ਚਾਹੁੰਦੇ ਹਾਂ ਕਿ ਤੁਹਾਨੂੰ ਲੱਗਦਾ ਕਿਸੇ ਕਿਸਮ ਦੀ ਕੋਈ ਹਿੱਲਜੁਲ, ਕੋਈ ਖਤਰਾ ਤੁਹਾਨੂੰ ਮਹਿਸੂਸ ਹੁੰਦਾ ਜਿਵੇਂ ਲੋਕ ਸਮਝ ਰਹੇ ਆ?
1% ਨਹੀਂ ਜੀ। ਸਾਨੂੰ ਲੋਕ ਮੀਡੀਏ ਰਾਹੀਂ ਜਾਂ ਜਿਹੜਾ ਨੈੱਟ ਏ, ਇਹਦੇ ਰਾਹੀਂ ਸਾਰਾ ਕੁਝ ਦੱਸੀ ਜਾਂਦੇ ਨੇ, ਫਲਾਣੀ ਥਾਂ ਤੇ ਟੈਂਕ ਖਲੋ ਗਿਆ, ਖਲੋਤਾ ਕੁਛ ਨਹੀਂਗਾ।
ਜੀ।
ਫਲਾਣੀ ਥਾਂ ਤੇ ਮਿਲਟਰੀ ਆ ਗਈ ਹੈਗੀ, ਕਿਤੇ ਵੀ ਨਹੀਂ ਗੀ।
ਦੇਖੋ ਜੀ, ਆਹ ਚੀਜ਼ਾਂ ਨੋਟ ਕਰਨ ਵਾਲੀਆਂ, ਜੋ ਫੇਕ ਚੀਜ਼ਾਂ ਵਿਖਾਈਆਂ ਜਾ ਰਹੀਆਂ। ਜੇ ਤੁਸੀਂ ਆਪਣੀ ਫੌਜ ਦਾ, ਆਪਣੇ ਦੇਸ਼ ਦਾ, ਆਪਣੀ ਸਰਕਾਰ ਦਾ ਸਾਥ ਨਹੀਂ ਦੇ ਸਕਦੇ, ਤਾਂ ਇਹ ਚੀਜ਼ਾਂ ਸਾਨੂੰ ਸੋਸ਼ਲ ਮੀਡੀਆ ਤੇ ਦਿਖਾਉਣ ਦਾ ਕੋਈ ਅਧਿਕਾਰ ਨਹੀਂ ਕਿ ਅਸੀਂ ਬਿਨਾਂ ਵਜ੍ਹਾ ਫੇਕ ਚੀਜ਼ਾਂ ਵਿਖਾ ਕੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਬੈਠੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰੀਏ। 56 ਸਾਲ ਉਮਰ ਹੈ ਤੁਹਾਡੀ।
ਹਾਂਜੀ।
ਤੁਸੀਂ 65 71 ਨਹੀਂ ਵੇਖੀ?
ਨਹੀਂ ਜੀ, 71 ਸਾਲ ਮੈਂ 5 ਸਾਲ ਦਾ ਹਾਂ ਜੀ।
5 ਸਾਲ ਦੇ ਸੀ 71 ਵੇਲੇ?
ਹਾਂਜੀ।
ਅੱਛਾ ਜੀ।
ਉਹਨੇ ਕਿਹਾ ਵੀ ਮੈਨੂੰ ਲੈ ਜਾਓ, ਮੈਂ ਤੁਹਾਡੀ ਰੋਟੀ ਪਾਣੀ ਪਕਾਵਾਂਗੀ, ਤੁਸੀਂ ਫੌਜ ਦਾ ਸਾਥ ਦਿਓਗੇ।
ਤੁਹਾਡੀ ਨੂੰਹ ਨੇ ਕਿਹਾ?
ਹਾਂਜੀ।
ਵਾਹ ਜੀ ਵਾਹ। 5-6 ਦਿਨ ਹੋਏ ਗਏ ਪੇਕੇ ਮਿਲਣ ਗਈ ਨੂੰ?
ਹਾਂਜੀ।
ਤੇ ਜਦੋਂ ਆਹ ਹਾਲਾਤ ਉਹਨੂੰ ਲੱਗਿਆ ਕਿ ਕੁਝ ਹਿਲਜੁਲ ਹੋ ਸਕਦੀ ਹੈ, ਕਹਿੰਦੀ ਫੌਜ ਦੀ ਮਦਦ ਕਰੋ, ਮੈਂ ਰੋਟੀ ਪਕਾਉਂਗੀ।
ਹਾਂਜੀ।
ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਇਸ ਟਾਈਮ ਮੈਂ ਜ਼ਿਲ੍ਹਾ ਫਿਰੋਜ਼ਪੁਰ ਦੇ ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦੇ ਜ਼ੀਰੋ ਲਾਈਨ ਦੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਹਾਂ। ਇਸ ਟਾਈਮ ਅਸੀਂ ਹੈਗੇ ਆ ਪਿੰਡ ਫਾਰੂਵਾਲਾ ਦੇ ਵਿੱਚ ਅਸੀਂ ਪਿੱਛੇ ਪਿੰਡ ਹਜ਼ਾਰਾ ਸਿੰਘ ਵਾਲਾ ਕਵਰ ਕੀਤਾ, ਅਸੀਂ ਇਸ ਤੋਂ 7-8 ਕਿਲੋਮੀਟਰ ਦੀ ਜ਼ੀਰੋ ਲਾਈਨ ਤੋਂ ਦੂਰੀ ਤੇ ਲੱਖੋ ਕੇ ਬਹਿਰਾਮ ਕਵਰ ਕੀਤਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਦਿਖਾ ਦਿਓ, ਸੁਖਾਵਾਂ ਮਾਹੌਲ ਹੈ ਬਿਲਕੁਲ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ, ਕਿਉਂਕਿ ਦੇਸ਼ ਦੀ ਫੌਜ ਤੇ ਦੇਸ਼ ਦੀ ਆਰਮੀ ਤੇ ਲੋਕਾਂ ਨੂੰ ਬਹੁਤ ਵੱਡਾ ਵਿਸ਼ਵਾਸ ਹੈ। ਸੋ ਗੱਲਬਾਤ ਕਰਵਾਵਾਂਗੇ, ਸਾਡੇ ਨਾਲ ਇੱਥੇ ਪਿੰਡ ਦੇ ਮੋਹਤਬਾਰ ਜਿਹੜੇ ਉਹ ਸਾਥੀ ਹੋਣਗੇ, ਸਾਡੇ ਨਾਲ ਸਰਪੰਚ ਸਾਹਿਬ ਹੋਣਗੇ, ਸਾਡੇ ਨਾਲ ਸਾਬਕਾ ਸਰਪੰਚ ਸਾਹਿਬ ਹੋਣਗੇ, ਸਾਡੇ ਨਾਲ ਨੰਬਰਦਾਰ ਸਾਹਿਬ ਹੋਣਗੇ, ਸਾਡੇ ਨਾਲ ਪਿੰਡ ਦੇ ਮੋਹਤਬਾਰ ਤੇ ਪਿੰਡ ਦੇ ਜਾਣਕਾਰ ਉਹ ਬੰਦੇ ਹੋਣਗੇ ਜਿਨ੍ਹਾਂ ਨੇ 65 ਤੇ 71 ਦੀ ਜੰਗ ਜਾਂ ਵੇਖੀ ਹੈ ਜਾਂ ਉਹਦੇ ਬਾਰੇ ਗੱਲਾਂ ਸੁਣੀ ਹੈ। 65 ਦੇ ਵਿੱਚ ਕੀ ਸੀ, 71 ਦੇ ਵਿੱਚ ਕੀ ਸੀ। ਅੱਜ ਜਿਹੜਾ ਜੰਗ ਦਾ ਰੌਲਾ ਪੈ ਰਿਹਾ ਕਿ ਬਾਰਡਰ ਤੇ ਤਣਾਅ ਹੈ, ਪਿੰਡ ਖਾਲੀ ਹੋ ਰਹੇ ਆ, ਇਸ ਤਰ੍ਹਾਂ ਦਾ ਤੁਹਾਨੂੰ ਕੁਝ ਵੀ ਨਹੀਂ ਮਹਿਸੂਸ ਹੋਊਗਾ। ਜਿਵੇਂ ਕੋਈ 50, 100, 150, 200 ਕਿਲੋਮੀਟਰ ਤੇ ਬੈਠੇ ਲੋਕ ਜਿਹੜੇ ਅੱਜ ਵੀ ਇਹਨਾਂ ਚੀਜ਼ਾਂ ਦਾ ਡਰ ਰੱਖੀ ਬੈਠੇ ਕਿ ਕੱਲ ਸਾਇਰਨ ਵੱਜੇ ਹੈ, ਕੱਲ ਮੌਕ ਡਰਿਲ ਹੋਈ ਹੈ, ਕੱਲ ਬਲੈਕ ਆਊਟ ਕੀਤਾ ਗਿਆ, ਉਸ ਤੋਂ ਡਰੇ ਹੋਏ ਲੋਕਾਂ ਨੇ ਜਿਹੜਾ ਸੀ ਇਹ ਅੰਦਾਜ਼ਾ ਲਾ ਲਿਆ ਕਿ ਪਤਾ ਨਹੀਂ ਜੰਗ ਛਿੜ ਚੱਲੀ ਹੈ। ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ, ਕਿਸੇ ਪਾਸੇ ਵੀ ਤੁਸੀਂ ਦੇਖੋਗੇ ਤਾਂ ਪਿੰਡ ਦੇ ਵਿੱਚ ਬਿਲਕੁਲ ਸੁਖਾਵਾਂ ਮਾਹੌਲ ਹੈ। ਆਓ ਮੈਂ ਵੱਖ-ਵੱਖ ਉਮਰ ਦੇ ਜਿਹੜੇ ਸਾਡੇ ਵਰਗ ਦੇ ਜਿਹੜੇ ਲੋਕ ਉਹਨਾਂ ਨਾਲ ਗੱਲਬਾਤ ਕਰਵਾਉਂਗਾ, ਬਿਲਕੁਲ ਪਾਕਿਸਤਾਨ ਭਾਰਤ ਦੇ ਜ਼ੀਰੋ ਲਾਈਨ ਤੋਂ। ਬਿਲਕੁਲ ਪਿੰਡ ਦੇ ਵਿੱਚ ਸੈਂਟਰ ਦੇ ਵਿੱਚ ਹਾਜ਼ਰ ਹੈ। ਇੱਥੋਂ ਮੈਂ ਕਹਿੰਦਾ ਕਿ ਪਾਕਿਸਤਾਨ ਵਾਲੀ ਜਿਹੜੀ ਤਾਰ ਹੈ ਉਹ ਸਾਡੇ ਤੋਂ ਸਿਰਫ ਕੁਝ ਕਦਮ ਦੂਰੀ ਤੇ ਹੈ। ਆ ਸਾਹਮਣੇ ਜਿਹੜੇ ਖੇਤ ਦਿਸ ਰਹੇ ਸਾਹਮਣੇ ਆਹ ਦੇਖੋ ਬੱਚੇ ਫਿਰਦੇ, ਉਸੇ ਤਰ੍ਹਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ ਇੱਕ ਵਾਰ ਬਿਲਕੁਲ ਕਲੋਜ਼ ਸ਼ਾਟ ਮਾਰ ਕੇ। ਆਹ ਬੱਚੇ ਫਿਰਦੇ ਆ, ਪੂਰਾ ਪਿੰਡ ਇੱਥੇ ਹੈ। ਇੱਧਰ ਮੈਂ ਦਿਖਾਊਂਗਾ ਕਿ ਮੋਤਬਰ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਨੰਬਰਦਾਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਾਪੂ ਜੀ, ਕੀ ਨਾਂ ਆਪਣਾ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕਿੰਨੀ ਉਮਰ ਹੈ ਤੁਹਾਡੀ?
ਮੈਂ 70 ਸਾਲ ਦਾ ਹੋ ਗਿਆ ਜੀ।
70 ਦੇ ਹੋ ਗਏ, ਮਤਲਬ ਤੁਸੀਂ 71 ਵਾਲੀ ਜੰਗ ਵੇਖੀ ਹੈ? 10 11 ਸਾਲ।
65 ਵਾਲੀ ਵੇਖੀ ਜੀ।
65 ਵਾਲੀ ਵੇਖੀ?
65 ਵਾਲੀ ਵੇਖੀ।
65 ਵਾਲੀ ਬਾਰੇ ਕਿੰਨਾ ਪਤਾ, 70 ਵਾਲੀ ਬਾਰੇ ਕਿੰਨਾ?
65 ਵਾਲੀ ਬਾਰੇ ਥੋੜਾ ਪਤਾ ਹੈ, ਉਦੋਂ ਮੈਂ 10 11 ਸਾਲ ਦਾ ਸਾਂ
ਜੀ।
ਉਦੋਂ ਜਦੋਂ 71 ਦੀ ਲੜਾਈ ਲੱਗੀ ਉਦੋਂ ਮੈਂ 14 15 ਸਾਲ ਦਾ ਸਾਂ।
71 ਵਾਲੀ ਜੰਗ ਬਾਰੇ ਦੱਸੋ, ਜਿਵੇਂ ਅੱਜ ਅਸੀਂ ਦੇਖ ਰਹੇ ਹਾਂ ਕਿ ਕੱਲ 7 ਮਈ ਨੂੰ ਪੂਰੇ ਪੰਜਾਬ ਦੇ ਵਿੱਚ ਤੇ ਦੇਸ਼ ਦੇ ਹੋਰ ਥਾਵਾਂ ਤੇ ਸਾਇਰਨ ਵਜਾਏ ਗਏ ਕਿ ਹਵਾਈ ਹਮਲੇ ਦਾ ਖਤਰਾ ਹੋਵੇ ਤਾਂ ਇਹ ਸਾਇਰਨ ਉਹ 71 ਦੇ ਵਿੱਚ ਵੀ ਵੱਜੇ ਸੀ, ਕਾਰਗਿਲ ਜੰਗ ਵੇਲੇ ਵੀ ਵੱਜੇ ਵੀ ਉਹ ਸਾਇਰਨ ਵਜਾਏ ਗਏ।
ਹਾਂਜੀ ਹਾਂਜੀ ਵੱਜੇ ਸੀ। ਸੀ
ਉਸ ਤੋਂ ਬਾਅਦ ਦੇ ਵਿੱਚ ਬਲੈਕ ਆਊਟ ਕੀਤਾ ਗਿਆ ਕਿ ਇੰਨਾ ਟਾਈਮ ਲਾਈਟ ਬੰਦ ਰੱਖਣੀ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੀਗਾ ਮੌਕ ਡਰਿਲ ਕੀਤੀ ਗਈ, ਤੁਸੀਂ ਬਚਾ ਕਿਵੇਂ ਕਰਨਾ। ਉਹਦੇ ਤੋਂ ਜ਼ਿਆਦਾਤਰ ਲੋਕ, ਜਿਵੇਂ ਤੁਸੀਂ ਜ਼ੀਰੋ ਲਾਈਨ ਤੇ ਬੈਠੇ ਹੋ, ਸਾਹਮਣੇ ਤਾਰ ਹੈ, ਪਰਲੇ ਪਾਸੇ ਤੁਹਾਡੀਆਂ ਜ਼ਮੀਨਾਂ ਵੀ ਜਿਹੜੇ ਲੋਕ ਇੱਥੋਂ 50 ਕਿਲੋਮੀਟਰ, 100 ਕਿਲੋਮੀਟਰ, 200 ਕਿਲੋਮੀਟਰ, ਸੈਂਕੜੇ ਕਿਲੋਮੀਟਰ ਦੀ ਦੂਰੀ ਤੇ ਬਾਰਡਰ ਤੋਂ ਬੈਠੇ ਆ, ਉਹ ਲੋਕ ਘਬਰਾਏ ਹੋਏ ਆ, ਸਹਿਮੇ ਹੋਏ ਆ ਕੱਲ ਦੇ ਕਿ ਜੰਗ ਦਾ ਬਿਗਲ ਵੱਜ ਗਿਆ।
ਹਾਂਜੀ ਹਾਂਜੀ, ਜੀ ਜੀ ਹੈਣ। ਅਸੀਂ ਅੱਖੀ ਵੇਖ ਰਹੇ ਹਾਂ ਜੀ, ਉਹ ਸੁਣੀ ਸੁਣਾਈ ਗੱਲ ਸੁਣਦੇ ਨੇ ਅੱਖੀ ਅਸੀਂ ਅੱਖਾਂ ਨਾਲ ਵੇਖਦੇ ਹਾਂ ਜਦੋਂ ਸਾਡੇ ਉਹ ਪਾਕਿਸਤਾਨ ਵਾਲੇ ਆਦਮੀ ਸਾਡੇ ਬਾਰਡਰ ਦੇ ਨਾਲ ਫਿਰਦੇ ਨੇ, ਜੇ ਉਹਨਾਂ ਨੂੰ ਖਤਰਾ ਸਾਨੂੰ ਕਿਹੜਾ ਖਤਰਾ
ਜੀ। ਜੀ। ਹਾਂਜੀ, ਜੀ।
ਉਹ ਵੀ ਕੰਮ ਕਰਦੇ ਫਿਰਦੇ ਨੇ, ਇੱਥੇ ਵੀ ਲੋਕ ਕੰਮ ਕਰਦੇ ਫਿਰਦੇ ਨੇ।
ਠੀਕ ਹੈ।
ਕੋਈ ਖਤਰੇ ਵਾਲੀ ਗੱਲ ਨਹੀਂ।
ਪਿੰਡ ਦੇ ਵਿੱਚ ਕਿਸੇ ਕਿਸਮ ਦੀ, ਜਿਵੇਂ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਹੈ ਨਾ, ਘਰੇ ਬੈਠੇ ਬਹੁਤ ਸਾਰੀਆਂ ਚੀਜ਼ਾਂ ਚੁੱਕ ਕੇ ਪਾ ਦਿੰਦੇ ਆ।
ਹਾਂਜੀ ਹਾਂਜੀ।
ਬਹੁਤ ਸਾਰਾ ਅੱਜ ਕੱਲ੍ਹ ਸਿਸਟਮ ਹੈ ਕਿ ਬਹੁਤ ਚੀਜ਼ਾਂ ਜਾਲੀ ਬਣ ਜਾਂਦੀਆਂ। ਸਾਡਾ ਵੀ ਮਕਸਦ ਨਹੀਂ ਹੁੰਦਾ ਕਿ ਲੋਕਾਂ ਨੂੰ ਬਿਨਾਂ ਵਜ੍ਹਾ ਭੈਭੀਤ ਕੀਤਾ ਜਾਵੇ।
ਬਿਲਕੁਲ ਜੀ।
ਤੁਹਾਡੇ ਤੋਂ ਅਸੀਂ ਲੋਕਾਂ ਤੱਕ ਇਹ ਮੈਸੇਜ ਦਵਾਉਣਾ ਚਾਹੁੰਦੇ ਆ ਕਿ ਤੁਹਾਨੂੰ ਲੱਗਦਾ ਕਿਸੇ ਕਿਸਮ ਦੀ ਕੋਈ ਹਿਲਜੁਲ, ਕੋਈ ਖਤਰਾ ਤੁਹਾਨੂੰ ਮਹਿਸੂਸ ਹੁੰਦਾ ਜਿਵੇਂ ਲੋਕ ਸਮਝ ਰਹੇ?
1% ਨਹੀਂ ਜੀ। ਸਾਨੂੰ ਲੋਕ ਮੀਡੀਏ ਰਾਹੀਂ ਜਾਂ ਜਿਹੜਾ ਨੈੱਟ ਹੈ ਇਹਦੇ ਰਾਹੀਂ ਸਾਰਾ ਕੁਝ ਦੱਸੀ ਜਾਂਦੇ ਨੇ, ਫਲਾਣੀ ਥਾਂ ਦਾ ਟੈਂਕ ਖਲੋ ਗਿਆ, ਖਲੋਤਾ ਕੁਛ ਨਹੀਂਗਾ।
ਜੀ।
ਫਲਾਣੀ ਥਾਂ ਤੇ ਮਿਲਟਰੀ ਆ ਗਈ ਹੈਗੀ, ਕਿਤੇ ਵੀ ਨਹੀਂ ਗੀ।
ਦੇਖੋ ਜੀ, ਆਹ ਚੀਜ਼ਾਂ ਨੋਟ ਕਰਨ ਵਾਲੀਆਂ, ਜੋ ਫੇਕ ਚੀਜ਼ਾਂ ਵਿਖਾਈਆਂ ਜਾ ਰਹੀਆਂ। ਜੇ ਤੁਸੀਂ ਆਪਣੀ ਫੌਜ ਦਾ, ਆਪਣੇ ਦੇਸ਼ ਦਾ, ਆਪਣੀ ਸਰਕਾਰ ਦਾ ਸਾਥ ਨਹੀਂ ਦੇ ਸਕਦੇ, ਤਾਂ ਇਹ ਚੀਜ਼ਾਂ ਸਾਨੂੰ ਸੋਸ਼ਲ ਮੀਡੀਆ ਤੇ ਦਿਖਾਉਣ ਦਾ ਕੋਈ ਅਧਿਕਾਰ ਨਹੀਂ ਕਿ ਅਸੀਂ ਬਿਨਾਂ ਵਜ੍ਹਾ ਫੇਕ ਚੀਜ਼ਾਂ ਵਿਖਾ ਕੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਬੈਠੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰੀਏ। ਦੂਸਰੇ ਪਾਸੇ ਜ਼ਮੀਨਾਂ ਜੀ।
ਜੀ।
ਜਿਵੇਂ ਕਿ ਲੋਕ ਸੋਸ਼ਲ ਮੀਡੀਆ ਤੇ ਵਿਖਾ ਰਹੇ ਆ ਕਿ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ ਜੀ, ਲੋਕ ਸਮਾਨ ਚੁੱਕ ਕੇ ਲੈ ਕੇ ਜਾ ਰਹੇ ਆ। ਇੱਥੇ ਸਾਨੂੰ ਇੱਥੇ ਤੁਹਾਡੇ ਤੋਂ ਪਿਛਲੇ ਪਿੰਡ ਹਜ਼ਾਰਾ ਸਿੰਘ ਵਾਲਾ, ਉਸ ਤੋਂ ਪਿੱਛੇ ਅਸੀਂ ਲੱਖੋ ਕੇ ਬਹਿਰਾਮ ਤੋਂ ਗੱਲਬਾਤ ਕਰਦੇ ਸਾਨੂੰ ਕਿਤੇ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਲੱਗਿਆ ਕਿ ਕੋਈ ਇੱਕ ਜੀ ਵੀ ਕਿਸੇ ਪਾਸੇ ਜਾ ਰਿਹਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਤੁਸੀਂ ਚਾਰੇ ਪੰਜੇ ਸੱਤੇ ਪਿੰਡ ਹੀ ਫਰੋਲ ਲਓ, ਕਿਤੋਂ ਇੱਕ ਬੰਦਾ ਵੀ ਨਹੀਂ ਗਿਆ ਹੋਣਾ, ਕਿਤੋਂ ਕੋਈ ਟਰੈਕਟਰ ਟਰਾਲੀ ਨਹੀਂ ਗਿਆ ਹੋਣਾ, ਕੁਛ ਨਹੀਂ ਗਿਆ ਹੋਣਾ।
ਜੀ।
ਸਾਰੇ ਲੋਕ ਆਪਦੇ ਘਰਾਂ 'ਚ ਬੈਠੇ ਨੇ। ਅਸੀਂ ਜੀ 71 'ਚ ਤੜਕੇ 3 ਵਜੇ ਫਾਇਰ ਖੁੱਲਿਆ।
ਜੀ।
ਅਚਾਨਕ।
ਜੀ।
ਅੱਜ ਕੱਲ ਤਾਂ ਜਿਹੜਾ ਮੀਡੀਆ ਮੂਡੀਆ ਹੈ ਤੇ ਸਾਰਾ ਕੁਝ ਨੈਟ ਨੂਟ ਇਹ ਸਾਰਾ ਕੁਝ ਝੂਠ ਸੱਚ ਬੋਲੀ ਜਾਂਦਾ ਹੈ।
ਜੀ।
ਉਦੋਂ ਸਿਰਫ ਰੇਡੀਓ ਹੁੰਦਾ ਸੀ।
ਜੀ।
ਕੋਈ ਟੀਵੀ ਨਹੀਂ ਹੁੰਦਾ, ਕੁਝ ਨਹੀਂ ਹੁੰਦਾ ਸੀ। ਤੜਕੇ 3 ਵਜੇ ਜਦੋਂ ਫਾਇਰ ਖੁੱਲਿਆ ਹੈ, ਉਦੋਂ ਲੋਕ ਗਏ। ਨੁਕਸਾਨ ਉਦੋਂ ਵੀ ਇੱਕ ਪੈਸੇ ਦਾ ਨਹੀਂ ਹੋਇਆ।
71 ਦੇ ਵਿੱਚ?
71 ਚ।
ਜੀ। ਕਿੰਨੇ ਦਿਨ ਉਦੋਂ ਘਰ ਪਿੰਡ ਤੋਂ ਦੂਰ ਰਹਿਣਾ ਪਿਆ ਸੀ?
ਉਦੋਂ ਅਸੀਂ ਤਾਂ ਰਹੇ 3 ਦਿਨ ਦੂਰ ਜੀ।
ਜੀ।
3 ਦਿਨ, 2 ਦਿਨ ਸਾਡੇ ਪਿੰਡ ਤੋਂ ਉਹਨਾਂ ਕਬਜ਼ਾ ਰੱਖਿਆ।
ਜੀ।
ਰਾਜਾ ਮਾਧੋ ਚੌਕੀ ਉਹਨਾਂ ਕਬਜ਼ੇ 'ਚ ਲੈ ਲਈ ਸੀ।
ਜੀ।
ਤੇ 2 ਦਿਨ ਉਹਨਾਂ ਸਾਡੇ ਤੇ ਕਬਜ਼ਾ ਰੱਖਿਆ, ਤੀਜੇ ਦਿਨ ਇਹਨਾਂ ਏਰੀਆ ਸਾਡਾ ਵਾਪਸ ਲੈ ਲਿਆ ਸੀ।
ਜੀ।
ਇੱਥੇ ਆਰ ਕੇ ਵਧਵਾ ਸਾਹਿਬ ਹੁੰਦੇ ਸੀ।
ਜੀ।
ਤੇ ਉਹਨਾਂ ਏਰੀਆ ਵਾਪਸ ਲੈ ਲਿਆ, ਕੁਝ ਮਿਲਟਰੀ ਨੇ ਮਗਰੋਂ ਸਪੋਰਟ ਕੀਤੀ ਤੇ ਸਾਰਾ ਏਰੀਆ ਵਾਪਸ ਆ ਗਿਆ। ਉਦੋਂ ਮਗਰੋਂ ਜਦੋਂ ਇਹ ਆ ਗਿਆ, ਉਹ ਆਪਦਾ ਏਰੀਆ ਆਪਣੇ ਆਪ ਹੀ ਖਾਲੀ ਕਰਕੇ, ਇਹ ਤਾਂ ਉਹਨਾਂ ਦਾ ਥੋੜਾ ਜਿਹਾ ਏਰੀਆ ਮਗਰਲੇ ਪਾਸੋਂ ਦਾ ਦਰਿਆ ਹੈ।
ਜੀ।
ਸਾਡੇ ਤਾਂ ਸੈਣੀ ਵਾਲੇ ਪੁਲ ਪੁਲ ਹੈਗਾ, ਉਹਨਾਂ ਦਾ ਵਿਚਾਰਿਆਂ ਦਾ ਕੁਝ ਵੀ ਨਹੀਂਗਾ।
ਬਿਲਕੁਲ।
ਉਹ ਕਿਵੇਂ ਕਾਮਯਾਬ ਹੋਣਗੇ?
ਬਿਲਕੁਲ।
ਤੇ ਇਹ ਸਾਰਾ ਏਰੀਆ ਖਾਲੀ ਕਰ ਗਿਆ। ਚੌਥੇ ਪੰਜਵੇਂ ਦਿਨ ਉਹਨਾਂ ਨੇ ਮੁੜ ਕੇ ਵੀ ਏਰੀਆ ਸਾਰਾ ਘੇਰ ਲਿਆ ਸੀ।
ਜੀ।
ਤੇ ਲੋਕ ਵਾਪਸ ਆ ਗਏ ਸੀ। ਕਿੰਨੇ 10-12 ਦਿਨ ਦੀ ਗੱਲ ਸੀ।
ਪਿਛਲੇ ਪਿੰਡਾਂ ਦੇ ਵਿੱਚ ਅਸੀਂ ਗੱਲਬਾਤ ਕੀਤੀ, ਉੱਥੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਬੀਬੀਆਂ ਨੇ, ਇੱਥੋਂ ਤੱਕ ਕਿ ਬੀਬੀਆਂ ਨੇ, ਲੇਡੀਜ਼ ਨੇ ਇਹ ਗੱਲ ਆਖੀ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਵਾਂਗੇ, ਅਸੀਂ ਘਰ ਛੱਡ ਕੇ ਨਹੀਂ ਜਾਵਾਂਗੇ। ਹੁਣ ਵੀ ਅਸੀਂ ਗੱਲ ਕੀਤੀ, ਕਹਿੰਦੇ ਅਸੀਂ ਆਪਣੀ ਫੌਜ ਦਾ ਸਾਥ ਦੇਵਾਂਗੇ। ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਜੀ, ਅਸੀਂ ਇੱਥੇ ਆ, ਕਿੱਧਰ ਜਾਣਾ?
ਜੀ।
ਨਾਲੇ ਮੇਰੀ ਗੱਲ ਸੁਣੋ ਜੀ, ਅੱਜ ਕੱਲ ਤਕਨੀਕ ਵਧੀ ਹੋਈ ਏ।
ਜੀ।
ਸਾਰਾ ਕੁਝ ਕੰਪਿਊਟਰ ਦਾ ਯੁੱਗ ਏ।
ਜੀ।
ਅੱਜ ਕੱਲ ਜਿਹੜਾ ਕੋਈ ਡਿੱਗੇਗਾ ਜਾ ਕੇ ਕਿਤੇ ਸੈਂਕੜੇ ਮੀਲ ਤੇ ਕਿਲੋਮੀਟਰ ਤੇ ਡਿੱਗੇਗਾ।
ਬਿਲਕੁਲ ਜੀ।
ਸਾਡੇ ਵਰਗੇ ਪਿੰਡਾਂ 'ਚ ਉਹਨਾਂ ਨੇ ਕੋਈ ਚੀਜ਼ ਸੁੱਟ ਕੇ ਤੇ ਆਪਦਾ ਨੁਕਸਾਨ ਕਰਨਾ, ਸਾਡਾ ਤਾਂ ਹੋਣਾ ਹੀ ਨਹੀਂਗਾ।
ਬੜੀ ਸੋਹਣੀ ਗੱਲ ਕੀਤੀ ਹੈ ਬਾਪੂ ਜੀ ਹੋਰਾਂ ਨੇ ਕਿ ਤਕਨੀਕ ਇੰਨੀ ਵੱਧ ਗਈ ਹੈ ਕਿ ਜੇ ਕੋਈ ਮਾਰ ਕਰਨ ਵਾਲੇ ਹਥਿਆਰ ਹੈ, ਮਾਰੂ ਹਥਿਆਰ ਹੈ, ਤਾਂ ਉਹ ਸੈਂਕੜੇ ਕਿਲੋਮੀਟਰਾਂ ਤੱਕ ਮਾਰ ਕਰਦੇ ਆ। ਉਹ ਕਹਿੰਦੇ ਕਿ ਜੇ ਅਸੀਂ ਇੱਥੋਂ ਜ਼ੀਰੋ ਲਾਈਨ ਤੋਂ ਆਪਣੀ ਫੌਜ ਦਾ ਸਾਥ ਦੇ ਕੇ ਮਨੋਬਲ ਡੇਗਣ ਵਾਲਾ ਕੰਮ ਕਰਾਂਗੇ, ਇੱਥੋਂ ਚਲੇ ਵੀ ਜਾਵਾਂਗੇ, ਜਿੱਥੇ ਜਾ ਕੇ ਬੈਠਾਂਗੇ ਕਿ ਉੱਥੇ ਮਾਰੂ ਹਥਿਆਰ ਮਾਰ ਨਹੀਂ ਕਰ ਸਕਦੇ। ਧੰਨਵਾਦ ਜੀ, ਮੈਂ ਹੋਰ ਜੀ ਧੰਨਵਾਦ ਬਹੁਤ, ਮੈਂ ਹੋਰ ਗੱਲਬਾਤ ਕਰੂੰਗਾ ਜੀ।
ਜੀ। ਸਾਡਾ ਇਹ ਜ਼ਰੂਰ, ਸਾਡਾ ਜਿਹੜਾ ਰੋਡ ਹੈ ਨਾ ਮਮਦੋਟ ਤੱਕਰ,
ਜੀ,
ਇਹਦੇ ਜ਼ਰੂਰ ਇਹਨਾਂ ਨੂੰ ਦੱਸੋ ਵੀ ਉਸ ਰੋਡ ਤੋਂ ਨਹੀਂ ਲੰਘ ਸਕਦਾ ਜੇ ਕੋਈ ਵਾਕਿਆ ਹੋ ਜਾਏ, ਨਾ ਕੋਈ ਮਿਲਟਰੀ ਲੰਘ ਸਕਦੀ, ਨਾ ਕੋਈ ਆਮ ਨਾਗਰਿਕ ਲੰਘ ਸਕਦਾ। ਉੱਥੇ ਗੋਡੇ ਗੋਡੇ ਪਾਣੀ ਹੈ।
ਮੇਰੇ ਸਾਥੀ ਪੱਤਰਕਾਰ ਮੇਰੇ ਨਾਲ ਗੱਲਬਾਤ ਆਉਂਦਿਆਂ ਸੀ ਗੱਡੀ 'ਚ ਕਰ ਰਹੇ ਸੀ, ਕਹਿੰਦੇ ਸੀ ਕਿ ਆਪਾਂ ਨੂੰ ਇੱਕ ਵਾਰੀ ਆ ਕੇ ਇਸ ਤਰ੍ਹਾਂ ਲੱਗਦਾ ਕਿ ਵਾਪਸ ਕਿਵੇਂ ਜਾਵਾਂਗੇ। ਉਹੀ ਗੱਲ ਬਾਪੂ ਜੀ ਨੇ ਕੀਤੀ ਹੈ ਕਿ ਇਹ ਰਸਤਾ ਜਿਹੜਾ ਇਹੋ ਜਿਹਾ ਰਸਤਾ ਇਹ ਸਾਡਾ ਮਮਦੋਟ ਤੱਕ ਦਾ, ਜਾਂ ਮੈਂ ਕਹਿੰਦਾ ਕਿ ਮੇਨ ਰੋਡ ਜਿਹੜਾ ਫਿਰੋਜ਼ਪੁਰ ਤੱਕ ਜਾਂਦਾ ਹੈ, ਕਿ ਇੱਥੋਂ ਇੰਨਾ ਸੌਖਾ ਨਹੀਂ ਕੋਈ ਰਸਤੇ ਪੈ ਕੇ ਪੰਜਾਬ 'ਚ ਐਂਟਰ ਕਰ ਜਾ ਨਹੀਂ ਸਕਦੇ।
ਜੇ ਕੋਈ ਰਾਤ ਨੂੰ ਵਾਕਿਆ ਹੋ ਜਾਏ ਲੋਕ ਜਾ ਨਹੀਂ ਸਕਦੇ ਇੱਥੋਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਬੂ ਜੀ, ਤੁਹਾਡਾ ਨਾਮ ਜੀ?
ਸਤਿ ਸ੍ਰੀ ਅਕਾਲ ਜੀ। ਅਸ਼ਵਨੀ ਕੁਮਾਰ ਜੀ, ਸਰਕਾਰ ਸਾਬਕਾ ਸਰਪੰਚ।
ਸਾਬਕਾ ਸਰਪੰਚ ਅਸ਼ਵਨੀ ਕੁਮਾਰ ਜੀ।
ਹਾਂਜੀ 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 ਹਾਂਜੀ
ਜੀ, ਗੱਲਬਾਤ ਕੀਤੀ ਅਸੀਂ, ਦੇਖਿਆ ਅਸੀਂ ਚਾਰ ਚੁਫੇਰੇ ਤੁਹਾਡੇ ਇਕੱਠ ਹੈ, ਬੱਚੇ ਵੀ ਖੜੇ ਆ ਹਨਾ, ਬੇਸ਼ੱਕ ਸਕੂਲ ਬੰਦ ਹੈ ਬਾਰਡਰ ਲਾਈਨ ਦਾ ਕਰਕੇ।
ਹਾਂਜੀ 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 ਹਾਂਜੀ।
ਤੁਸੀਂ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ 56 ਸਾਲ ਜੀ।
56 ਸਾਲ ਉਮਰ ਹੈ ਤੁਹਾਡੀ।
ਹਾਂਜੀ।
ਤੁਸੀਂ 65 71 ਨਹੀਂ ਵੇਖੀ?
ਨਹੀਂ ਜੀ, 71 ਸਾਲ ਮੈਂ 5 ਸਾਲ ਦਾ ਹਾਂ ਜੀ।
5 ਸਾਲ ਦੇ ਸੀ 71 ਵੇਲੇ।
ਹਾਂਜੀ ਹਾਂਜੀ ਹਾਂਜੀ, ਮੈਨੂੰ ਪਤਾ ਸਾਰਾ ਜੀ, ਫਰੀਦਕੋਟ ਗਏ ਇੱਥੋਂ ਉੱਠ ਕੇ।
ਠੀਕ ਹੈ, ਕੁਛ ਯਾਦ ਆ ਉਸ ਵੇਲੇ ਦਾ ਤੁਹਾਨੂੰ? ਫਰੀਦਕੋਟ ਲਗਭਗ ਤੁਹਾਡੇ ਤੋਂ 60 ਕਿਲੋਮੀਟਰ ਹੋਊਗਾ ਮੇਰੇ, 55-60 ਕਿਲੋਮੀਟਰ ਉੱਥੇ ਚਲੇ ਗਏ ਸੀ।
ਹਾਂਜੀ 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 ਹਾਂਜੀ।
ਮਤਲਬ ਉੱਥੇ ਜਾ ਕੇ ਉਦੋਂ 71 ਵੇਲੇ ਮਹਿਸੂਸ ਕੀਤਾ ਕਿ ਸੁਰੱਖਿਅਤ ਹੈ,
ਨਹੀਂ ਜੀ, ਉਹਨਾਂ ਦੀ ਸਮਝ ਹੈਗੀ ਸੀ ਤੇ ਇਹਨਾਂ ਪਤਾ ਸਾਨੂੰ ਵੀ ਅਸੀਂ ਉੱਥੇ ਗਏ ਹਾਂ।
ਉਦੋਂ ਉੱਥੇ ਚਲੇ ਗਏ ਸੀ।
ਹਾਂ।
ਦੇਖੋ ਅੱਜ ਵੀ ਮਾਹੌਲ ਜਿਹੜਾ ਹੈ, ਜੇ ਪੂਰੇ ਦੇਸ਼ ਦੇ ਮੁਤਾਬਕ, ਪੰਜਾਬ ਦੇ ਮੁਤਾਬਕ ਸੋਚੀਏ, ਮੀਡੀਆ ਦੇ ਮੁਤਾਬਕ ਸੋਚੀਏ, ਜਿਹੜੀਆਂ ਖਬਰਾਂ ਨਿਕਲ ਨਿਕਲ ਕੇ ਆਉਂਦੀਆਂ, ਜਿਨ੍ਹਾਂ ਤੋਂ ਲੋਕਾਂ ਨੂੰ ਡਰ ਸਹਿਮ ਬਣਿਆ ਹੋਇਆ, ਤੁਹਾਨੂੰ ਕੀ ਲੱਗਦਾ ਕਿ ਅੱਜ ਪੂਰੇ ਦਾ ਪੂਰਾ ਪਿੰਡ, ਅਸੀਂ ਤੁਹਾਡਾ ਪਿੰਡ ਦੇਖਿਆ, ਇਸ ਤੋਂ ਪਿਛਲਾ ਪਿੰਡ ਦੇਖਿਆ, ਉਸ ਤੋਂ ਪਿਛਲਾ ਪਿੰਡ ਦੇਖਿਆ, ਉਸ ਤੋਂ ਪਿਛਲਾ ਪਿੰਡ ਦੇਖਿਆ, ਜਿੱਥੋਂ ਅਸੀਂ ਪਿੱਛੋਂ 8-10 ਕਿਲੋਮੀਟਰ ਤੋਂ ਗੱਲਬਾਤ ਕਰਨੀ ਸ਼ੁਰੂ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਕੋਈ ਵੀ ਜੀ ਇੱਥੋਂ ਬਾਰਡਰ ਲਾਈਨ ਤੋਂ ਆਪਣੇ ਘਰ ਦੇ ਵਿੱਚੋਂ ਹਿੱਲ ਕੇ ਟਸ ਤੋਂ ਮਸ ਨਹੀਂ ਹੋਇਆ।
ਹਾਂਜੀ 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 ਹਾਂਜੀ। ਨਹੀਂ ਜੀ, ਨਹੀਂ।
ਰਾਤ ਨੂੰ ਕੋਈ ਖਤਰਾ ਮਹਿਸੂਸ ਹੁੰਦਾ? ਨੀਂਦ ਜਿਵੇਂ ਇੱਥੋਂ 150-200 ਕਿਲੋਮੀਟਰ ਵਾਲੇ ਲੋਕ ਸੌਂਦੇ ਨਹੀਂ ਵੀ ਪਤਾ ਨਹੀਂ ਕੀ ਹੋ ਜਾਣਾ,
ਨਾ ਜੀ, ਨਾ ਨਾ। ਉਹ ਡਰੇ ਪਏ ਨੇ ਜੀ, ਅਸੀਂ ਤਾਂ ਕੋਈ ਨਹੀਂ ਡਰੇ।
ਨਹੀਂ ਡਰੇ ਹੋਏ?
ਨਾ ਨਾ।
ਬਾਈ ਚਾਂਸ ਪਰਮਾਤਮਾ ਨਾ ਕਰੇ ਜਿਹੜੇ ਹਾਲਾਤ ਬਣੇ ਹੋਏ ਆ, ਜੇ ਕੋਈ ਥੋੜੀ ਬਹੁਤੀ ਹਿੱਲ ਜੁਲ ਹੁੰਦੀ ਹੈ ਫਿਰ ਤੁਹਾਡਾ ਫੈਸਲਾ ਕੀ
ਹਾਂਜੀ ਹਾਂਜੀ। ਨਹੀਂ, ਅਸੀਂ ਇੱਥੇ ਬੈਠੇ ਹਾਂ, ਅਸੀਂ ਕਿੱਧਰ ਜਾਣਾ?
ਜੀ?
ਬਿਲਕੁਲ ਤਿਆਰ ਬੈਠੇ ਹਾਂ ਅਸੀਂ।
ਮਤਲਬ ਫੌਜ ਦਾ ਸੇਵਾ ਪਾਣੀ ਕਰੋ ਜੀ।
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ। ਮੈਂ ਅੰਦਰ ਵੀ ਗੱਲਬਾਤ ਕਰੂੰਗਾ, ਸਾਥੀ ਨੂੰ ਕਹੂੰਗਾ ਕਿ ਅੰਦਰ ਆਉਣ ਦੀ ਮਿਹਰਬਾਨੀ ਕਰੋ ਜੀ। ਸੋ ਇੱਧਰ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਦੇਖੋ ਕੈਮਰਾਮੈਨ ਨੂੰ ਮੈਂ ਸਾਥੀ ਨੂੰ ਕਹੂੰਗਾ ਕਿ ਦਿਖਾਓ, ਇਹ ਕਣਕ ਦਿਖਾਓ ਜੀ। ਇਹ ਕਣਕ ਇੱਕ ਪਿੰਡ ਦੀ ਦੁਕਾਨ ਹੈ, ਕਰਿਆਨੇ ਦੀ ਦੁਕਾਨ ਹੈ। ਇੱਧਰ ਧਿਆਨ ਮਾਰੋ, ਇਹ ਗੱਟੇ ਪਏ ਆ, ਇੱਧਰਲੇ ਪਾਸੇ ਪਏ ਆ। ਅੰਦਰ ਵੀ ਮੈਂ ਅੰਦਰ ਤੱਕ ਜਾਊਂਗਾ, ਦਿਖਾਊਂਗਾ ਸਾਰੀਆਂ ਚੀਜ਼ਾਂ, ਦੇਖੂੰਗਾ ਕਿ ਅੰਦਰ ਕੀ ਹੈ। ਸਰੋਂ ਦੇ ਤੇਲ ਦੀ ਸਮੈਲ ਮੈਨੂੰ ਆ ਰਹੀ ਹੈ, ਲੱਗਦਾ ਕੋਲੂ ਹੈ, ਕੋਲੂ ਹੈ ਜੀ। ਸਾਥੀ ਨੂੰ ਕਹੂੰਗਾ ਕਿ ਮੇਰੇ ਨਾਲ ਆਉਣ ਦੀ ਕਿਰਪਾਲਤਾ ਕਰੋ। ਮੈਂ ਦਿਖਾਉਣਾ ਚਾਹੂੰਗਾ ਤੁਹਾਨੂੰ, ਕਿਸੇ ਪਾਸੇ ਵੀ ਨਿਗਾਹ ਮਾਰੋ, ਪਿੱਛੇ ਤੁਹਾਨੂੰ ਦਿਖਾਇਆ ਕਣਕ ਦਾ ਢੇਰ ਲੱਗਿਆ ਜਿਹੜੀ ਪਿੰਡ ਦੇ ਵਿੱਚੋਂ ਸੌਦਾ ਪੱਤਾ ਲੈਣ ਵਾਸਤੇ। ਮੈਂ ਸਾਥੀ ਨੂੰ ਕਹੂੰਗਾ ਕਿ ਇੱਧਰ ਤੁਸੀਂ ਇੱਕ ਵਾਰੀ ਦਿਖਾਓ ਕੈਮਰਾ। ਦੇਖੋ ਬਿਲਕੁਲ ਜ਼ੀਰੋ ਲਾਈਨ ਤੇ ਹੈ, ਜਿਹਦੇ ਤੋਂ ਮੈਂ ਕਹਿੰਦਾ ਕਿ ਅੱਧਾ ਕਿਲੋਮੀਟਰ ਦੂਰ ਵੀ ਜਿਹੜੀ ਪਾਕਿਸਤਾਨ ਤੇ ਭਾਰਤ ਦੀ ਸਰਹੱਦ ਵਾਲੀ ਤਾਰ ਜਿਹੜੀ ਆ ਉਹ ਅੱਧਾ ਕਿਲੋਮੀਟਰ ਦੀ ਦੂਰੀ ਤੋਂ ਵੀ ਘੱਟ ਹੈ। ਇੱਧਰ ਦਿਖਾਊਂਗਾ, ਉਸੇ ਤਰ੍ਹਾਂ ਕੰਮ ਚੱਲ ਰਿਹਾ।
ਕੋਲੂ ਲੱਗਿਆ ਹੋਇਆ ਵੀ ਹੈ। ਕੋਲੂ ਹੈ ਨਾ ਵੀਰੇ? ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਲੱਗਦਾ ਕੋਈ ਫਰਕ ਪਿਆ ਕਿਸੇ ਕਿਸਮ ਦਾ, ਜਿਵੇਂ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਰੌਲਾ ਪਿਆ ਕਿ ਜੰਗ ਲੱਗ ਚੱਲੀ?
ਨਾ ਨਾ ਜੀ, ਕੋਈ ਰੌਲਾ ਨਹੀਂ ਇੱਥੇ।
ਜਨਾਬ, ਮੇਰੇ ਲੜਕੇ ਦੇ ਵਿਆਹ ਹੋਇਆ, ਮੇਰੀ ਨੂੰਹ ਗਈ, 5-6 ਦਿਨ ਹੋ ਗਏ ਉਹਨੂੰ ਆਪਦੇ ਮੈਕੇ।
ਤੇ
ਜੀ।
ਉਹਨੇ ਕੱਲ੍ਹ ਫੋਨ ਕੀਤਾ ਕਿ ਮੈਨੂੰ ਲੈ ਜਾਓ, ਤੇ ਕਾਨੇ ਵਾਲਾ ਪਿੰਡ ਹੈ ਜਲਾਲਾਬਾਦ ਦੇ ਪਿਛਲੇ ਪਾਸੇ।
ਅੱਛਾ ਅੱਛਾ ਜੀ,
ਉਹਨੇ ਕਿਹਾ ਵੀ ਮੈਨੂੰ ਲੈ ਜਾਓ, ਮੈਂ ਤੁਹਾਡੀ ਰੋਟੀ ਪਾਣੀ ਪਕਾਵਾਂਗੀ, ਤੁਸੀਂ ਫੌਜ ਦਾ ਸਾਥ ਦਿਓਗੇ।
ਤੁਹਾਡੀ ਨੂੰਹ ਨੇ ਕਿਹਾ?
ਹਾਂਜੀ।
ਵਾਹ ਜੀ ਵਾਹ। 5-6 ਦਿਨ ਹੋਏ ਗਏ ਪੇਕੇ ਮਿਲਣ ਗਈ ਨੂੰ, ਤੇ ਜਦੋਂ ਆਹ ਹਾਲਾਤ ਉਹਨੂੰ ਲੱਗਿਆ ਕਿ ਕੁਝ ਹਿਲਜੁਲ ਹੋ ਸਕਦੀ, ਤਾਂ ਕਹਿੰਦੀ ਫੌਜ ਦੀ ਮਦਦ ਕਰੋ, ਮੈਂ ਰੋਟੀ ਪਕਾਉਂਗੀ।
ਹਾਂਜੀ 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 ਹਾਂਜੀ।
ਦੇਖੋ ਜੀ, ਹੌਸਲੇ ਬੁਲੰਦ ਹੈ। ਮੈਂ ਕਹਿੰਦਾ ਕਿਸੇ ਵੱਲ ਵੀ ਦੇਖੋਗੇ, ਤੁਹਾਨੂੰ ਕਿਸੇ ਕਿਸਮ ਦਾ ਕੋਈ ਫਰਕ ਲੱਗਦਾ ਕੰਮ ਦੇ ਵਿੱਚ?
ਨਾ ਨਾ ਜੀ, ਇੱਧਰ ਕੋਈ
ਮੈਂ ਦੇਖ
ਸ਼ਾਇਦ ਜੀ ਮੇਰਾ ਲੜਕਾ ਅੱਜ ਗਿਆ ਵੀ ਹੋਵੇ ਉਹਨੂੰ ਲੈਣ, ਕਹਿੰਦੀ ਵੀ ਮੈਂ ਤੁਹਾਡੇ ਨਾਲ ਆ ਰਹਿਣਾ,
ਡਰ ਨਹੀਂ ਹੈਗਾ।
ਜੀ।
ਮੈਂ ਮਾਂ ਪਿਓ ਕੋਲ ਨਹੀਂ ਰਹਿਣਾ।
ਦੇਖੋ, ਬੱਚਿਆਂ ਤੱਕ, ਬੀਬੀਆਂ ਤੱਕ ਡਟੇ ਹੋਏ ਆ। ਮੈਂ ਇੱਧਰ ਦਿਖਾਊਂਗਾ, ਦੇਖੋ ਫੌਜ ਦੀ ਵਰਦੀ ਵਰਗਾ ਰੰਗ ਸ਼ਰਟ ਦਾ ਪਾ ਕੇ ਖੜਾ। ਕੀ ਨਾਂ ਹੈ ਪੁੱਤਰ?
ਸਾਹਿਲ।
ਸਾਹਿਲ।
ਹਾਂਜੀ।
ਕਿੰਨੀ ਉਮਰ ਹੈ?
11 ਸਾਲ ਜੀ।
ਕਿਹੜੀ ਕਲਾਸ 'ਚ ਪੜ੍ਹਦਾ?
ਛੇਵੀਂ ਚ।
6ਵੀਂ 'ਚ ਪੜ੍ਹਦਾ।
ਹਾਂਜੀ।
ਸਕੂਲਾਂ ਨੂੰ ਛੁੱਟੀਆਂ ਹੋਈਆਂ?
ਹਾਂਜੀ।
ਪੁੱਤ, ਡਰ ਨਹੀਂ ਲੱਗਦਾ ਇੱਥੇ ਤੁਸੀਂ ਬਾਰਡਰ ਤੇ ਬੈਠੇ ਹੋ?
ਨਹੀਂ ਹੈ ਗੱਲ ਜੀ।
ਬਿਲਕੁਲ ਨਹੀਂ ਲੱਗਦਾ?
ਨਹੀਂ ਜੀ।
ਅੱਛਾ, ਹਾਲੇ ਤਾਂ ਇੱਥੇ ਠੀਕ ਹੈ ਸਾਰਾ ਕੁਝ, ਮੈਂ ਆ ਕੇ ਦੇਖਿਆ ਸਾਰੇ ਪਿੰਡ ਦੇ ਲੋਕ, ਬੱਚੇ ਵੀ ਉਵੇਂ ਖੇਡਦੇ ਫਿਰਦੇ ਆ।
ਹਾਂਜੀ।
ਆ ਜਾਓ, ਉਰੇ ਆਓ ਪੁੱਤ, ਉਰੇ ਆਓ, ਉਰੇ ਆਓ, ਉਰੇ ਆਓ, ਮੈਂ ਦਿਖਾਵਾਂ। ਸਾਰੇ ਆ ਜਾਓ, ਸਾਰੇ ਆ ਜਾਓ। ਆ ਦੇਖੋ, ਇਹ ਨਹੀਂ ਕਿ ਅਸੀਂ ਕੋਈ ਇੱਕ ਬੱਚਾ ਛਾਂਟ ਕੇ ਲਿਆਂਦਾ। ਦੇਖੋ, ਬੱਚੇ ਉਵੇਂ ਜਿਉਂ ਦਾ ਤਿਉਂ ਗਲੀਆਂ ਦੇ ਵਿੱਚ ਖੇਡਦੇ ਫਿਰਦੇ ਆ। ਪੁੱਤ, ਜੇ ਅੱਗੇ ਜਦੋਂ ਦੱਸਦੇ ਤੁਹਾਡੇ ਬਾਬੇ, ਤੁਹਾਡੇ ਦਾਦੇ ਦੱਸਦੇ ਆ ਸਾਨੂੰ, ਹਨਾ, ਉਹ ਕਹਿੰਦੇ ਵੀ ਜਾਣਾ ਪੈ ਜਾਂਦਾ ਜੰਗ ਲੱਗ ਜੇ ਤਾਂ, ਤੇ ਜੇ ਹੁਣ ਕਹਿਣ ਲੱਗੇ ਵੀ ਆਪਾਂ ਜਾਣਾ ਪਿੰਡ ਛੱਡ ਕੇ ਕਿਤੇ, ਫੇਰ?
ਹਾਂਜੀ। ਅਸੀਂ ਨਹੀਂ ਜਾਣਾ ਜੀ।
ਹੈ?
ਸਾਡੇ ਇਵੇਂ ਆਖ ਨਹੀਂ ਸਕਦੇ ਵਡੇਰੇ ਜੀ।
ਵੱਡੇ ਆਖ ਨਹੀਂ ਸਕਦੇ? ਕਿਉਂ ਨਹੀਂ ਆਖ ਸਕਦੇ?
ਸਰ ਜੀ, ਉਹ ਡਰਦੇ ਹੀ ਨਹੀਂ।
ਡਰਦੇ ਨਹੀਂ? ਕੀ ਕਰੋਗੇ ਫਿਰ ਜੇ ਬਾਈ ਕੋਈ ਐਦਾਂ ਲੱਗਦਾ ਹੈ, ਜੇ ਕੋਈ ਕਿਸੇ ਕਿਸਮ ਦਾ ਖਤਰਾ ਲੱਗਦਾ ਹੈ ਜੰਗ ਦਾ, ਫਿਰ ਕੀ ਕਰੋਗੇ?
ਫਿਰ ਫੌਜੀਆਂ ਦੇ ਨਾਲ ਡਟੇ ਰਹਾਂਗੇ ਜੀ।
ਕੀ ਕਰੋਗੇ?
ਫੌਜੀਆਂ ਦੇ ਨਾਲ ਡਟੇ ਰਹਾਂਗੇ ਜੀ।
ਤੁਸੀਂ ਵੀ ਕਾਹਦੇ ਨਾਲ ਡਟੋਗੇ ਫੌਜੀਆਂ ਨਾਲ?
ਫੌਜੀਆਂ ਨਾਲ ਲੜਾਂਗੇ ਜੀ, ਪੂਰੀ ਸਪੋਰਟ।
ਅੱਛਾ, ਆਪਦੀ ਫੌਜ ਨਾਲ ਖੜ ਕੇ ਲੜੋਗੇ ਪਾਕਿਸਤਾਨ ਨਾਲ। ਤੁਹਾਡੇ ਕੋਲ ਕੀ ਹੈ ਲੜਨ ਵਾਸਤੇ?
ਗੰਡਾਸੇ।
ਗੰਡਾਸੇ ਹੈ। ਬੱਚਿਆਂ ਦੇ ਹੌਸਲੇ ਬੁਲੰਦ ਹੈ ਜਿਹੜੇ।
ਸਰ, ਦੇ ਵੀ ਦਿੰਦੇ ਨੇ ਰਾਈਫਲਾਂ ਤੇ ਗੋਲੇ ਫੜਾਉਣ ਨੂੰ ਵੀ ਅਸੀਂ ਰੈਡੀ ਤਿਆਰ ਹਾਂ।
ਦੇਖੋ ਜੀ, ਹੌਸਲੇ ਬੁਲੰਦ ਹੈ ਵੀ ਸਾਨੂੰ ਜੇ ਗੋਲੀ ਸਿੱਕਾ, ਸਾਨੂੰ ਹਥਿਆਰ ਮਿਲ ਵੀ ਜਾਂਦੇ ਆ ਤਾਂ ਅਸੀਂ ਆਪਣੀ ਫੌਜ ਦੇ ਨਾਲ ਜਿਹੜਾ ਉਹ ਪਾਕਿਸਤਾਨ ਦੇ ਨਾਲ ਦੋ ਦੋ ਹੱਥ ਕਰਨ ਨੂੰ ਤਿਆਰ ਹੈ। ਮੈਂ ਇੱਧਰ ਦਿਖਾਊਂਗਾ, ਕਰਿਆਨੇ ਦੀ ਸ਼ਾਪ ਹੈ ਵੀਰ ਹੋਰਾਂ ਦੀ। ਜਿਵੇਂ ਇੱਧਰ ਮੈਂ ਦਿਖਾਇਆ ਕਿ ਕੋਲੂ ਹੈ, ਇਹ ਕਰਿਆਨੇ ਦੀ ਦੁਕਾਨ ਹੈ, ਉਸੇ ਤਰ੍ਹਾਂ ਜਿਹੜਾ ਕਸਟਮਰ ਗਾਹਕ ਉਸੇ ਤਰ੍ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਵਿਸ਼ੂ ਖੁਰਾਨਾ ਜੀ।
ਵਿਸ਼ੂ ਖੁਰਾਨਾ। ਕਦੋਂ ਤੋਂ ਇੱਥੇ ਹੋ ਤੁਸੀਂ ਇਸ ਪਿੰਡ ਦੇ ਵਿੱਚ? ਜ਼ੀਰੋ ਲਾਈਨ ਤੇ ਕਦੋਂ ਤੋਂ ਆ ਤੁਸੀਂ?
ਕਾਫੀ ਚਿਰ ਹੋ ਗਿਆ, ਜਦੋਂ ਜੀ 47 ਚ ਵੰਡ ਹੋਈ ਦੇਸ਼ ਦੀ, ਉਦੋਂ ਤੱਕ ਬਜ਼ੁਰਗ ਇੱਥੇ ਹੀ ਸੀਗੇ।
ਅੱਛਾ, ਬਜ਼ੁਰਗਾਂ ਵੇਲੇ ਤੋਂ ਇਹੀ ਪਿੰਡ 'ਚੋਂ ਤੁਸੀਂ।
ਉਦੋਂ ਤੋਂ ਕਰਿਆਨੇ ਦੀ ਦੁਕਾਨ ਹੈ?
ਹਾਂਜੀ, ਉਦੋਂ ਤੋਂ ਕਰਿਆਨੇ ਦੀ ਦੁਕਾਨ ਹੈ।
ਅੱਛਾ, ਉਦੋਂ ਤੋਂ ਕੋਲੂ ਚੱਲ ਰਿਹਾ?
ਹਾਂ, ਨਹੀਂ, ਕੋਲੂ ਹੁਣ ਲਾਇਆ ਜੀ।
ਕੋਲੂ ਹੁਣ ਲਾਇਆ। ਮੈਂ ਇੱਕ ਚੀਜ਼ ਨੋਟ ਕੀਤੀ ਇੱਥੇ ਆ ਕੇ ਕਿ ਬਜ਼ੁਰਗਾਂ ਦੀ ਗੱਲ ਛੱਡੀਏ, ਬੰਦਿਆਂ ਦੀ ਗੱਲ ਛੱਡੀਏ, ਨੌਜਵਾਨਾਂ ਦੀ, ਬੀਬੀਆਂ ਦੀ, ਬੱਚੇ ਜਿਹੜੇ ਛੋਟੇ ਛੋਟੇ 10 10 12 ਸਾਲ ਦੇ, ਉਹ ਵੀ ਇਹ ਗੱਲ ਕਹਿੰਦੇ ਕਿ ਅਸੀਂ ਇੱਥੋਂ ਛੱਡ ਕੇ ਜਾਣ ਵਾਲੇ ਹੈ ਨਹੀਂ, ਕੁਝ ਵੀ ਹੋ ਜਾਏ। ਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ, ਪੂਰੇ ਪੰਜਾਬ ਜਾਂ ਦੇਸ਼ ਦੇ ਵਿੱਚ ਲੋਕਾਂ ਦੇ ਜਿਹੜਾ ਉਹ ਪੈਰਾਂ ਥੱਲੋਂ ਜ਼ਮੀਨ ਨਿਕਲੀ ਹੋਈ ਹੈ ਕਿ ਪਤਾ ਨਹੀਂ ਕੱਲ ਨੂੰ ਕੀ ਹੋ ਜਾਣਾ, ਪਤਾ ਨਹੀਂ ਸਵੇਰ ਨੂੰ ਕੀ ਹੋ ਜਾਣਾ। ਕਿਵੇਂ ਲੱਗਦਾ, ਕੀ ਕਹਿਣਾ ਚਾਹੋਗੇ?
ਚੌਥੇ ਨੰਬਰ ਦੀ ਪਾਵਰ ਹੈ ਵਰਲਡ ਦੀ ਮਿਲਟਰੀ ਆਪਣੀ।
ਜੀ।
ਉਹਨਾਂ ਦਾ ਹੌਸਲਾ ਅਫਜ਼ਾਈ ਕਰਨਾ ਚਾਹੀਦਾ, ਨਾ ਕਿ ਪਿੰਡ ਛੱਡ ਕੇ ਚਲੇ ਜਾਣਾ ਚਾਹੀਦਾ।
ਜੀ।
ਵਰਲਡ ਦੀ ਚੌਥੇ ਨੰਬਰ ਦੀ ਪਾਵਰ ਹੈ। ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੇ ਹੁੰਦੇ ਆਪਾਂ ਨੂੰ ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ। ਉਹ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ, ਜਿਵੇਂ ਉਹਨਾਂ ਨੇ 2 ਦਿਨ ਪਹਿਲਾਂ ਦਿੱਤਾ ਹੈ ਮਿਸ਼ਨ ਸੰਦੂਰ ਕਰਕੇ।
ਜੀ ਜੀ ਜੀ
ਠੀਕ ਹੈ ਜੀ, ਕੋਈ ਘਬਰਾਉਣ ਦੀ ਲੋੜ ਨਹੀਂ। 100 ਮੀਟਰ ਤੇ ਬਾਰਡਰ ਹੈ ਜੀ, ਨਾ ਹੀ ਕਿਤੇ ਜਾਣਾ, ਆਪਦੀ ਮਿਲਟਰੀ ਦੇ ਨਾਲ ਰਹਿਣਾ।
ਜੀ।
ਠੀਕ ਹੈ ਨਾ? ਜੋ ਲੋਕ ਨਾ ਮੀਡੀਆ ਦੇ ਵਿੱਚ ਆਪਣੇ ਟੈਂਕਾਂ ਵਗੈਰਾ ਦੀ ਗਤੀਵਿਧੀਆਂ ਪਾ ਰਹੇ ਨਾ, ਉਹ ਬੰਦ ਕਰਨ ਲੋਕ। ਜੋ
ਅੱਛਾ, ਜਿਹੜੀਆਂ ਸੋਸ਼ਲ ਮੀਡੀਆ ਤੇ ਜੋ ਲੋਕ ਵਿਖਾ ਰਹੇ ਆ, ਤੁਹਾਨੂੰ ਕੀ ਲੱਗਦਾ ਉਹ ਫੇਕ ਹੈ?
ਉਹ ਲੋਕ ਗਲਤ ਕਰਨ, ਆਪਦੀ ਮਿਲਟਰੀ ਦਾ ਸਾਥ ਦੇਣ।
ਜੀ।
ਹਾਂਜੀ।
ਦੇਖੋ, ਮਨੋਬਲ ਤੋੜਨ ਵਾਲੀ ਗੱਲ ਜਾਂ ਦੇਸ਼ ਦੇ ਨਾਗਰਿਕਾਂ ਦੀ ਜਾਂ ਦੇਸ਼ ਦੀ ਫੌਜ ਦੀ, ਕਿਸੇ ਦਾ ਵੀ ਮਨੋਬਲ ਤੋੜਨ ਦੀ ਕੋਸ਼ਿਸ਼ ਸਾਨੂੰ ਨਹੀਂ ਕਰਨੀ ਚਾਹੀਦੀ। ਤੁਸੀਂ ਸਰਪੰਚ ਹੋ?
ਹਾਂਜੀ, ਸਾਬਕਾ ਸਰਪੰਚ ਹੈ ਜੀ।
ਸਾਬਕਾ ਸਰਪੰਚ ਹੋ। 65 ਦੇ ਵਿੱਚ ਵੀ ਜੰਗ ਲੱਗੀ, 71 ਦੇ ਵਿੱਚ ਵੀ ਲੱਗੀ, ਉਦੋਂ ਪਿੰਡਾਂ ਦੇ ਪਿੰਡ ਖਾਲੀ ਕਰਵਾਏ ਗਏ। ਹੁਣ ਵੀ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਘਰਾਂ ਦੇ ਵਿੱਚ ਬੈਠੇ ਉਹ ਪਾ ਰਹੇ, ਪਤਾ ਨਹੀਂ ਕਿੱਥੋਂ ਚੁੱਕ ਕੇ ਪੋਸਟਾਂ, ਕਿ ਪਿੰਡ ਖਾਲੀ ਹੋ ਰਹੇ ਆ, ਲੋਕ ਜਾ ਰਹੇ। ਪਰ ਮੈਨੂੰ ਪਿਛਲੇ ਪੰਜਾਂ ਪਿੰਡਾਂ ਤੋਂ ਲੈ ਕੇ ਮੈਂ 10 ਕਿਲੋਮੀਟਰ ਤੋਂ ਕਵਰ ਕਰਦਾ ਕਰਦਾ ਇੱਥੋਂ ਤੱਕ ਆ ਗਿਆ, ਜ਼ੀਰੋ ਲਾਈਨ ਤੱਕ। ਮੈਨੂੰ ਨਹੀਂ ਲੱਗਿਆ ਕਿਸੇ ਪਿੰਡ ਦੇ ਵਿੱਚੋਂ ਕੋਈ ਕਿਸੇ ਪਾਸੇ ਜਾ ਰਿਹਾ। ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਕੋਈ ਨਹੀਂ ਜਾ ਰਿਹਾ ਜੀ।
ਜੀ
ਫੌਜ ਵੱਲੋਂ ਕੋਈ ਆਰਡਰ ਨਹੀਂ ਹੋਇਆ, ਕੋਈ ਪ੍ਰਸ਼ਾਸਨ ਵੱਲੋਂ ਆਰਡਰ ਨਹੀਂ ਹੋਇਆ ਜਾਣ ਦਾ।
ਜੀ
ਸਾਰੇ ਪਿੰਡ, ਸਾਰੇ ਬੱਚੇ ਤੁਹਾਡੇ ਕੋਲ ਖੜੇ ਆ, ਕੋਈ ਨਹੀਂ ਗਿਆ ਜੀ। ਬਾਰਡਰ ਦੇ 100 ਮੀਟਰ ਤੇ ਹੀ ਬੈਠੇ ਆ ਦੂਰ, ਕੋਈ ਨਹੀਂ, ਨਾ ਕਿਸੇ ਨੇ ਜਾਣਾ ਹੈ ਜੀ।
ਜੀ। ਕਿਸੇ ਤਰ੍ਹਾਂ ਦਾ ਕੋਈ ਖਤਰਾ ਲੱਗਦਾ ਰਾਤ ਨੂੰ?
ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਜੀ। ਹਾਂਜੀ।
ਰੂਟੀਨ ਵਾਈਜ਼ ਜਿਵੇਂ ਪਹਿਲਾਂ ਰਾਤ ਨੂੰ ਸੌਂਦੇ ਉਵੇਂ ਸੌਂ ਜਾਂਦੇ ਹੋ?
ਹਾਂਜੀ, ਉਵੇਂ ਸੌਂਦੇ ਆ ਜੀ।
ਠੀਕ ਹੈ, ਬਾਈ ਚਾਂਸ ਕੋਈ ਹਾਲਾਤ ਉਸ ਤਰ੍ਹਾਂ ਦੇ ਬਣ ਵੀ ਜਾਂਦੇ ਆ, ਫਿਰ ਤੁਹਾਡੇ ਪਿੰਡ ਦਾ, ਤੁਸੀਂ ਸਾਬਕਾ ਸਰਪੰਚ ਹੋ, ਸਰਪੰਚ ਸਾਹਿਬ ਨਾਲ ਵੀ ਸਾਡੀ ਟੀਮ ਦੀ ਗੱਲ ਹੋਈ ਹੈ, ਹੋਰ ਵੀ ਮੋਤਬਰ ਲੋਕਾਂ ਨਾਲ ਗੱਲ ਹੋਈ ਹੈ, ਸਾਰੇ ਪਿੰਡਾਂ ਦੇ ਵਿੱਚ ਪਿੱਛੇ 10 ਕਿਲੋਮੀਟਰ ਤੋਂ ਲੈ ਕੇ ਜ਼ੀਰੋ ਲਾਈਨ ਤੱਕ ਕਦੇ ਪਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ, ਕਿਸੇ ਤਰ੍ਹਾਂ ਦੇ ਮਾੜੇ ਹਾਲਾਤ ਬਣ ਵੀ ਜਾਂਦੇ 1%, ਤਾਂ ਫਿਰ ਤੁਹਾਡਾ ਕੀ ਫੈਸਲਾ ਹੋਊਗਾ, ਕੀ ਪਿੰਡ ਦਾ ਫੈਸਲਾ ਹੈ?
ਜੋ ਸਾਡੀ ਫੌਜ ਦਾ ਫੈਸਲਾ ਹੋਊਗਾ ਜੀ।
ਜੀ।
ਜੋ ਸਾਡੀ ਫੌਜ, ਜੋ ਸਾਡੀ ਰਕਸ਼ਾ, ਵਰਲਡ ਦੀ ਚੌਥੇ ਨੰਬਰ ਦੀ ਪਾਵਰ ਫੌਜ ਜੇ ਸਾਡੀ ਅੱਗੇ ਖੜੀ, ਉਹ ਵੀ ਕਿਸੇ ਦੇ ਬੱਚੇ ਆ ਜੀ।
ਜੀ
ਉਹਨਾਂ ਨੂੰ ਡਰ ਨਹੀਂ, ਉਹਨਾਂ ਦੇ ਵੀ ਮਾਂ ਪਿਓ ਏ, ਸਾਰਾ ਕੁਛ ਏ, ਭੈਣ ਏ, ਸਾਰਾ ਕੁਛ ਏ ਜੀ।
ਜੀ ਜੀ
ਜੋ ਉਹ ਆਪਦੀ ਹਿੱਕ ਤਾਣ ਕੇ ਅੱਗੇ ਲੜਨਗੇ, ਅਸੀਂ ਕਿਉਂ ਭੱਜਾਂਗੇ ਜੀ?
ਜੀ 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 ਬਿਲਕੁਲ।
ਫੌਜ ਖੜੇਗੀ ਤੇ ਅਸੀਂ ਵੀ ਉਹਨਾਂ ਦੀ ਫੌਜ ਦੇ ਨਾਲ ਖੜਾਂਗੇ ਜੀ।
ਜੀ। ਮੈਂ ਦੇਖ ਲਿਆ ਕਿ ਤੁਹਾਡੇ ਘਰ ਤੋਂ ਥੋੜੀ ਦੂਰ ਬਾਹਰ, ਆਪਾਂ ਜਿਵੇਂ ਪੰਜਾਬੀ 'ਚ ਕਹਿੰਦੇ ਆ ਕਿ ਤਕਰੀਬਨ 5 ਜਾਂ 10 ਕਿੱਲੇ ਦੂਰੀ ਤੇ ਸਾਂਝੀ ਤਾਰ ਲੱਗੀ ਹੋਈ ਹੈ ਭਾਰਤ ਤੇ ਪਾਕਿਸਤਾਨ ਦੀ। ਉੱਥੇ ਪਰਲੇ ਪਾਸੇ ਆਪਣੀਆਂ ਜ਼ਮੀਨਾਂ ਵੀ ਹੈ। ਕਿੱਥੋਂ ਤੱਕ ਜ਼ਮੀਨਾਂ, ਕਿੰਨਾ ਕੁ ਏਰੀਆ ਪਰੇ ਆਪਣੀਆਂ ਭਾਰਤ ਦੀਆਂ, ਪੰਜਾਬ ਦੀਆਂ ਜ਼ਮੀਨਾਂ ਦਾ?
ਇੱਥੋਂ ਸਾਡੇ ਪਿੰਡ ਤੋਂ 100 ਮੀਟਰ ਹੀ ਹੈ ਜੀ ਜ਼ਿਆਦਾ।
100 ਮੀਟਰ ਤੱਕ ਜ਼ਮੀਨ ਹੈ। ਉਹਦੇ ਵਾਸਤੇ ਕੀ ਸਿਸਟਮ ਹੁੰਦਾ ਜਾਣ ਦਾ ਦੂਸਰੇ ਪਾਸੇ?
ਉਹਨਾਂ ਦੇ ਕਾਰਡ ਬਣੇ ਹੋਏ ਜੀ।
ਜੀ।
ਉਹ ਕਾਰਡ ਬਣੇ ਹੋਏ ਜੀ ਸਾਡੇ ਕਿਸਾਨਾਂ ਦੇ, ਜਿਨ੍ਹਾਂ ਦੀ ਜ਼ਮੀਨ ਉਹ ਜਾ ਸਕਦੇ ਆ।
ਜੀ।
ਹਾਂ, ਉਹ
ਜਿੱਥੋਂ 100 ਮੀਟਰ ਦਾ ਦਾਇਰਾ ਆਪਣਾ ਘੇਰਾ ਜਾ ਕੇ ਖਤਮ ਹੋ ਜਾਂਦਾ ਹੈ ਜ਼ਮੀਨ ਦਾ, ਉਸ ਤੋਂ ਅੱਗੇ ਪਾਕਿਸਤਾਨ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਉਹਨਾਂ ਦੀ ਸ਼ੁਰੂ ਹੋ ਜਾਂਦੀ ਜ਼ਮੀਨ।
ਵਾਹੀਯੋਗ ਜ਼ਮੀਨ ਹੈ?
ਹਾਂ, ਵਾਹੀਯੋਗ ਜ਼ਮੀਨ।
ਉਹ ਖੇਤੀਬਾੜੀ ਕਰਨ ਨਾਲ ਆਉਂਦੇ ਆ ਬਰਾਬਰ ਤੁਹਾਡੇ?
ਹਾਂਜੀ, ਆਉਂਦੇ ਆ ਜੀ।
ਇੱਕੋ ਸਮੇਂ ਦੇ ਵਿੱਚ ਜਾਂਦੇ ਹੋ ਜਿਵੇਂ ਤੁਸੀਂ ਤੇ ਉਹ ਆ ਗਏ, ਜਾਂ ਵੱਖੋ ਵੱਖਰਾ ਟਾਈਮ?
ਨਹੀਂ, ਉਹਨਾਂ ਦਾ ਕੋਈ ਟਾਈਮ ਦਾ ਨਹੀਂ ਆਪਾਂ ਨੂੰ ਪਤਾ, ਆਪਾਂ ਨੂੰ ਤਾਂ ਆਪਣੇ ਤਾਂ ਦਿਨ ਦਾ ਟਾਈਮ ਹੈ ਜੀ, 9 ਤੋਂ ਕਰੀਬ 5 ਵਜੇ 4 ਵਜੇ ਤੱਕ।
ਆਪਣੇ ਦਿਨ ਦਾ ਟਾਈਮ ਹੈ। ਉਹ ਰਾਤ ਨੂੰ ਵੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਵੀ ਉਹ ਮਤਲਬ ਰਾਤ ਨੂੰ ਵੀ ਕਰਦੇ ਆ, ਦਿਨ ਰਾਤ, ਮਤਲਬ ਆਪਣੇ ਵਾਲੇ ਪਾਸਿਓਂ ਜਿਹੜਾ ਹੈਗਾ ਤਾਰਬੰਦੀ ਹੈਗੀ ਹੈ, ਉਧਰੋਂ ਖੁੱਲ੍ਹਾ ਉਹਨਾਂ ਵੱਲੋਂ?
ਉਹਨਾਂ ਦਾ ਖੁੱਲ੍ਹਾ ਹੈ ਜੀ।
ਠੀਕ ਹੈ। ਕੋਈ ਗੱਲਬਾਤ ਉਹਨਾਂ ਨਾਲ ਪਾਕਿਸਤਾਨ ਵਾਲੇ ਜਿਹੜੇ ਨਾਲ ਦੇ ਖੇਤਾਂ ਵਾਲੇ ਹੋ ਜਾਂਦੀ?
ਨਹੀਂ ਹੁੰਦੀ ਜੀ, ਨਾ ਹੀ ਕੋਈ ਕਰਨਾ ਚਾਹੁੰਦਾ ਉਹਨਾਂ ਨਾਲ।
ਠੀਕ ਹੈ।
ਹਾਂਜੀ, ਨਾ ਹੀ ਕਰਨੀ ਕਿਸੇ ਨੇ।
ਠੀਕ ਹੈ। ਫਿਲਹਾਲ ਕਿਸ ਤਰ੍ਹਾਂ ਦੇ ਹਾਲਾਤ ਹੈ, ਕੀ ਮਹਿਸੂਸ?
ਬਿਲਕੁਲ ਵਧੀਆ ਜੀ ਹਾਲਾਤ, ਕੋਈ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਜੀ ਇੱਥੇ।
ਮਤਲਬ ਪਿੰਡ ਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਅਜੇ ਤੱਕ ਕੋਈ ਗੱਲਬਾਤ ਨਹੀਂ ਹੈਗੀ ਕਿ ਕੋਈ ਇੱਕ ਵੀ ਬੰਦਾ ਪਿੰਡ ਛੱਡ ਕੇ ਜਾਣ ਨੂੰ?
ਕੋਈ ਨਹੀਂ ਗਿਆ, ਨਾ ਹੀ ਕਿਸੇ ਨੇ ਜਾਣਾ ਜੀ।
ਨਾ ਹੀ ਜਾਣਾ।
ਨਾ ਹੀ ਜਾਣਾ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਚਾਹ ਬਣਦੀ ਵੀ।
ਹਾਂ, ਕੋਈ ਗੱਲ ਨਹੀਂ ਜੀ। ਇੱਕ ਮੈਂ ਹੋਰ ਚੀਜ਼ ਦੇਖੀ ਜੀ, ਮੈਂ ਖਾਸ ਗੱਲ ਕਰਨੀ ਚਾਹੂੰਗਾ ਕਿ ਬਾਰਡਰ ਵਾਲੇ ਇਲਾਕੇ ਦੇ ਵਿੱਚ ਪਹਿਲੇ ਵੈਸੇ ਤਾਂ ਸਾਡਾ ਪੰਜਾਬ ਹੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਗੁਰੂਆਂ ਦੀ ਧਰਤੀ ਹੈ, ਇੱਥੇ ਲੰਗਰ ਚੱਲਦੇ, ਇੱਥੇ ਛਬੀਲਾਂ ਚੱਲਦੀਆਂ, ਇੱਥੇ ਹਮਦਰਦੀ ਕੀਤੀ ਜਾਂਦੀ ਹੈ। ਕੋਈ ਵੀ ਆਫਤ ਆ ਜੇ ਤਾਂ ਸਭ ਤੋਂ ਪਹਿਲਾਂ ਪੰਜਾਬੀ ਦੁਨੀਆ ਭਰ ਦੇ ਵਿੱਚ ਜਾ ਕੇ ਡਟਦੇ ਆ, ਮਦਦ ਵਾਸਤੇ ਹੱਥ ਵਧਾਉਂਦੇ ਆ। ਇੱਥੇ ਮੈਂ ਆ ਕੇ ਦੇਖਿਆ ਬਾਰਡਰ ਲਾਈਨ ਦੇ ਵਿੱਚ ਕਿਤੇ ਵੀ ਰੁਕ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਸਾਨੂੰ ਕਿਸੇ ਨੇ ਵੀ ਚਾਹ ਪਾਣੀ ਤੋਂ ਬਿਨਾਂ ਆਉਣ ਨਹੀਂ ਦਿੱਤਾ। ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕੀਤੀ ਕਿ ਹੁਣੇ ਪੀਤੀ ਹੈ, ਪਰ ਹਰੇਕ ਨੇ ਕਿਹਾ ਕਿ ਨਹੀਂ, ਜੇ ਸਾਡੇ ਪਿੰਡ ਵਿੱਚ ਦੀ ਜਾ ਰਹੇ ਹੋ, ਰੁਕੇ ਹੋ, ਸਾਡੇ ਨਾਲ ਗੱਲ ਕੀਤੀ ਤੇ ਚਾਹ ਪੀਣੀ ਪੈਣੀ ਹੈ। ਰੋਟੀ ਤੱਕ ਦਾ ਸਾਨੂੰ ਕੋਸ਼ਿਸ਼ ਕੀਤੀ ਗਈ ਕਿ ਰੋਟੀ ਖਾਣੀ ਹੈ, ਪਰ ਅਸੀਂ ਕਿਹਾ ਕਿ ਨਹੀਂ, ਇੰਨਾ ਇੰਤਜ਼ਾਮ ਅਸੀਂ ਕੀਤਾ ਹੁੰਦਾ। ਇਸ ਗੱਲੋਂ ਮਨ ਬਹੁਤ ਖੁਸ਼ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਕੱਕਾ ਸਿੰਘ ਮੇਰੇ ਨਾਲ।
ਕੱਕਾ ਸਿੰਘ ਜੀ, ਇਸੇ ਪਿੰਡ ਦੇ ਰਹਿਣ ਵਾਲੇ ਹੋ?
ਇਸੇ ਪਿੰਡ ਦੇ।
ਕਿੰਨੀ ਉਮਰ ਹੈ?
ਉਮਰ ਹੈਗੀ 70 ਕੁ ਸਾਲ ਹੈਗੀ।
70 ਤੋਂ ਉੱਪਰ ਹੈ?
ਹਾਂ, ਨਹੀਂ, 70 ਦੇ ਨੇੜੇ।
70 ਦੇ ਨੇੜੇ ਹੈ?
ਹਾਂਜੀ।
ਮਤਲਬ ਤੁਸੀਂ 71 ਵਾਲੀ ਜੰਗ ਵੇਖੀ ਹੈ?
ਪੂਰੀ ਵੇਖੀ ਜੀ, 71।
ਕੀ ਹੋਇਆ ਸੀ ਉਹਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਸੀ ਅੱਜ ਦੇ ਮੁਕਾਬਲੇ?
ਉਸ ਵੇਲੇ ਗੋਲੇ ਡਿੱਗੇ ਸੀ ਵਿਰਲੇ ਵਿਰਲੇ ਰਾਤ ਨੂੰ ਤੜਕੇ ਤੇ 4 ਕੁ ਵਜੇ।
ਫਾਰੂ ਵਾਲਾ ਪਿੰਡ ਦੇ ਵਿੱਚ?
ਫਾਰੂ ਵਾਲੇ ਵਿੱਚ।
ਜੀ।
ਇੱਥੇ ਫਿਰ ਕੋਠਿਆਂ ਦੇ ਵਿੱਚ ਲੋਕੇ, ਕੋਠੇ ਕੱਚੇ ਹੁੰਦੇ ਸੀ।
ਜੀ।
ਗੁੱਠਾਂ 'ਚ ਲੱਗ ਲੁੱਗ ਬੈਠੇ ਰਹੇ, ਕੋਈ ਰਾਤ ਗਏ ਨਹੀਂ, ਕੋਈ ਕੁਛ ਨਹੀਂ।
ਜੀ।
ਤੇ ਕੋਈ ਵਿਰਲੇ ਵਿਰਲੇ ਡਿੱਗੇ, ਕੋਈ ਰਾਈਫਲਾਂ ਫਾਇਰ ਹੁੰਦੇ ਰਹੇ।
ਰਾਈਫਲਾਂ ਦੇ ਫਾਇਰ ਹੁੰਦੇ ਰਹੇ, ਕੋਈ ਵਿਰਲੇ ਵਿਰਲੇ ਗੋਲੇ ਡਿੱਗੇ, ਪਰ ਕੋਈ ਉਦੋਂ ਪਿੰਡ ਖਾਲੀ ਹੋਇਆ ਸੀ?
ਨਹੀਂ, ਪਿੰਡ ਰਾਤ ਨਹੀਂ ਵਾਹ ਸੀ, ਦੂਜੇ ਦਿਨ ਵਾਹ ਸੀ, ਚੌਕੀ ਵਾਲਾ ਕਿਹਾ ਸੀ ਤਾਂ ਪਿੱਛੇ ਚਲੇ।
ਉਦੋਂ ਪਿੰਡ ਖਾਲੀ ਹੋਇਆ ਸੀ। ਪਰ ਇਸ ਵਾਰੀ ਮੈਂ ਜਿੰਨਾ ਸੁਣਿਆ ਜੀ, ਜਿੰਨੇ ਬੰਦਿਆਂ ਨਾਲ ਗੱਲ ਕੀਤੀ, ਚਾਹੇ ਉਹ ਭੈਣਾਂ ਨਾਲ ਗੱਲ ਕੀਤੀ, ਚਾਹੇ ਮਾਤਾਵਾਂ ਨਾਲ ਕੀਤੀ, ਬੱਚਿਆਂ ਨਾਲ ਕੀਤੀ, ਨੌਜਵਾਨਾਂ ਨਾਲ ਕੀਤੀ, ਸਾਰਿਆਂ ਨੇ ਇਹ ਗੱਲ ਆਖੀ ਕਿ ਇਸ ਵਾਰੀ ਅਸੀਂ ਪਿੰਡ ਛੱਡ ਕੇ ਜਾਣ ਵਾਲੇ ਨਹੀਂ, ਅਸੀਂ ਆਪਣੀ ਫੌਜ ਦਾ ਸਾਥ ਦੇਵਾਂਗੇ, ਉਹਨਾਂ ਨੂੰ ਚਾਹ ਦੀ, ਪਾਣੀ ਦੀ, ਰੋਟੀ ਦੀ, ਜਿਹੜੀ ਚੀਜ਼ ਦੀ ਲੋੜ ਹੋਊਗੀ ਉਹ ਵੀ ਅਸੀਂ ਕਰਾਂਗੇ। ਜੇ ਸਾਨੂੰ ਫੌਜ ਨੇ ਕਿਹਾ ਕਿ ਸਾਡੀ ਥਾਂ ਤੇ ਸਾਡੇ ਨਾਲ ਲੜੋ, ਸਾਨੂੰ ਮਦਦ ਕਰ, ਲੜਾਂਗੇ, ਇੱਥੋਂ ਤੱਕ ਵੀ ਬੱਚਿਆਂ ਨੇ ਵੀ ਕਿਹਾ। ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਲੜਾਂ, ਬਰਾਬਰ ਲੜਾਂ। ਫੌਜ ਕਹਵੇ ਚਲੋ ਹਥਿਆਰ ਲੈ, ਆਪਣੇ ਹਰ ਇੱਕ ਕੋਲ ਹਥਿਆਰ ਹੈਗਾ, ਰਾਈਫਲਾਂ ਹੈਗੀਆਂ ਨੇ, ਪਿਸਤੌਲ ਹੈਗੇ ਨੇ, ਕੌਣ ਤਾਂ ਨਾਲ ਤਿਆਰ ਖੜੇ ਲੜਨ ਨੂੰ।
ਜਿਹੜੇ ਲੋਕ ਇੱਥੋਂ ਦੂਰ ਬੈਠੇ 100-200 ਕਿਲੋਮੀਟਰ ਤੇ ਵੀ ਡਰੀ ਜਾਂਦੇ ਆ ਵੀ ਜੰਗ ਲੱਗ ਚੱਲੀ, ਜੰਗ ਲੱਗ ਚੱਲੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਹੁਣ ਹੱਥ ਦੇ ਪੁੱਛਦੇ ਨੇ।
ਆਓਗੇ, ਅਸੀਂ ਜ਼ੀਰੋ ਲਾਈਨ ਤੇ ਖੜੇ ਹਾਂ। ਇਸੇ ਪਿੰਡ ਤੋਂ ਤੁਸੀਂ?
ਹਾਂਜੀ, ਇਸੇ।
ਕੀ ਕਹਿਣਾ ਚਾਹੋਗੇ, ਜੰਗ ਦੀ ਸਥਿਤੀ ਲੱਗਦੀ ਹੈ, ਸਾਰੇ ਦੇਸ਼ ਨੂੰ ਲੱਗਦਾ ਜੰਗ ਲੱਗ ਚੱਲੀ ਹੈ।
ਤੇ ਅਸੀਂ ਦੂਜਾ ਆਪਦੀ ਫੌਜ ਦੇ ਨਾਲ ਜੰਗ ਲੜਾਂਗੇ। ਦਿਨ ਦੀ ਤਾਂ ਗੱਲ ਕਿਤੇ ਰਹਿ ਗਈ, ਸਾਨੂੰ ਫੌਜ ਕਹੇ ਨਾ ਰਾਤ ਟੁਰੋ, ਅਸੀਂ ਰਾਤ ਵੀ ਟੁਰਨ ਨੂੰ ਤਿਆਰ।
ਅੱਛਾ ਜੀ।
ਅਸੀਂ ਇੱਥੋਂ ਦੇ ਜੰਮਪਲ ਆ।
ਗੱਲਬਾਤ ਕਰਾਂਗੇ ਵਿਸ਼ੂ ਵੀਰ ਜੀ ਨਾਲ। ਪਹਿਲਾਂ ਗੱਲਬਾਤ ਕੀਤੀ ਹੈ, ਦੁਕਾਨ ਦਾ ਤੁਹਾਨੂੰ ਦਿਖਾਇਆ ਸਾਰਾ, ਬਾਊ ਜੀ ਨਾਲ ਗੱਲਬਾਤ ਕੀਤੀ ਹੈ। ਮੈਂ ਇੱਕ ਜਾਣਨਾ ਚਾਹੂੰਗਾ ਜੀ, ਤੁਸੀਂ ਆਓ, ਤੁਸੀਂ ਆਓ, ਪੰਡਤ ਜੀ ਆਏ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਆਓ, ਇੱਧਰ ਅੱਗੇ ਆਓ। ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਅਮਰਜੀਤ ਜੀ।
ਅਮਰਜੀਤ, ਤੁਸੀਂ ਜ਼ੀਰੋ ਲਾਈਨ ਤੇ ਬੈਠੇ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਨਾ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤਾਂ ਵੀ ਬਹੁਤ ਵੀ ਸਹੀ, ਮਤਲਬ ਸਹੀ ਆ, ਵਧੀਆ, ਕੋਈ ਡਰ ਨਹੀਂ, ਕੋਈ ਸਾਨੂੰ ਖੌਫ ਨਹੀਂ ਕੋਈ ਕਿਸੇ ਗੱਲ ਦਾ, ਲੜਾਈ ਲੜੂਈ ਦਾ। ਹਾਂਜੀ।
ਕੋਈ ਪਿੰਡ ਪੁੰਡ ਖਾਲੀ ਕਰਨ ਵਾਲਾ ਚੱਕਰ ਹੈ ਨਹੀਂਗਾ?
ਨਾ ਜੀ ਨਾ।
ਠੀਕ ਹੈ। ਪੰਡਤ ਜੀ ਨਮਸਕਾਰ।
ਹਾਂ।
नमस्कार जी।
ਤੁਹਾਡਾ ਨਾਮ ਜੀ?
किशन मिश्रा जी।
ਕਿਸ਼ਨ ਮਿਸ਼ਰਾ।
ਹਾਂਜੀ।
ਕੀ ਮਹਿਸੂਸ ਕਰਦੇ ਹੋ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕੱਲ ਸਾਇਰਨ ਵੱਜੇ, ਬਲੈਕ ਆਊਟ ਕੀਤਾ ਗਿਆ, ਮੌਕ ਡਰਿਲ ਹੋਈ, ਦੱਸਿਆ ਗਿਆ ਕਿ ਕਿਵੇਂ ਤੁਸੀਂ ਆਤਮ ਰੱਖਿਆ ਕਰਨੀ ਹੈ ਜੇ ਜੰਗ ਦੀ ਸਥਿਤੀ ਬਣ ਜਾਂਦੀ ਹੈ। ਤੁਸੀਂ ਜ਼ੀਰੋ ਲਾਈਨ ਤੇ ਬੈਠੇ ਹੋ, ਤੁਹਾਡੇ ਤੋਂ ਕੁਝ ਕਦਮ ਦੂਰ ਇੱਥੋਂ ਆਪਣੀ ਸਾਂਝੀ ਤਾਰ ਹੈ ਭਾਰਤ ਪਾਕਿਸਤਾਨ ਦੀ। ਕੀ ਕਹਿਣਾ ਚਾਹੋਗੇ ਇਸ ਪਿੰਡ 'ਚੋਂ ਤੁਸੀਂ ਜ਼ੀਰੋ ਲਾਈਨ ਤੇ?
हम क्या कहें जी, हम तो बाहर से हैं, बाकी ना जो इनका इरादा है वो हमारा है, हम इन्हीं के बीच में हम भी।
ਬਾਹਰ ਕਿੱਥੋਂ ਤੁਸੀਂ?
हम बाहर यूपी बहराइच से।
ਯੂਪੀ। ਇੱਥੇ ਕਦੋਂ ਤੋਂ ਰਹਿ ਰਹੇ ਹੋ?
इधर 3 साल हो गए हमको।
3 ਸਾਲ ਹੋ ਗਿਆ ਆਪ।
ਮੰਦਰ ਤੇ ਰਹਿੰਦੇ।
ਠੀਕ ਹੈ, ਇੱਥੇ ਅੱਛਾ ਪਿੰਡ ਦੇ ਮੰਦਿਰ 'ਚ ਰਹਿੰਦੇ ਹੋ ਤੁਸੀਂ। ਤੁਸੀਂ ਅੱਜ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
आज बस ठीक ठाक है, कोई दिक्कत नहीं जी।
ਕੋਈ ਮੁਸ਼ਕਲ ਨਹੀਂ ਲੱਗਦੀ?
ना जी ना।
ਮਤਲਬ ਆਰਾਮ ਨਾਲ ਸੌਂ ਜਾਂਦੇ ਹੋ?
हाँ जी, हाँ जी, बिल्कुल।
ਜਿਵੇਂ ਦੇਸ਼ ਭਰ ਦੇ ਵਿੱਚ ਲੋਕਾਂ ਦੇ ਫਿਕਰ ਪਿਆ ਹੋਇਆ ਹੈ, ਨੀਂਦ ਉੱਡੀ ਪਈ ਹੋਈ ਹੈ, ਤੁਸੀਂ ਜ਼ੀਰੋ ਲਾਈਨ ਤੇ ਹੋ, ਤੁਸੀਂ ਸੌਂ ਜਾਂਦੇ ਹੋ ਆਰਾਮ ਨਾਲ?
हाँ हाँ जी, सो रहे हैं।
ਠੀਕ ਹੈ। ਵਿਸ਼ੂ ਜੀ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੂੰਗਾ। ਇੱਥੇ ਹੋਰ ਇੱਕ ਸਾਥੀ ਆਏ ਸੀ ਮੈਂ ਜੀ, ਆਓ ਤੁਸੀਂ। ਹਾਂ, ਵਿਸ਼ੂ ਜੀ ਨਾਲ ਵੀ ਗੱਲਬਾਤ ਕਰੂੰਗਾ। ਇੱਕ ਆਫ ਕੈਮਰਾ ਮੇਰੇ ਧਿਆਨ 'ਚ ਗੱਲ ਆਈ ਸੀ ਕਿ ਬਾਰਡਰ ਲਾਈਨ ਦੀਆਂ ਮੁਸ਼ਕਲਾਂ ਕੀ ਹੈ, ਮਜਬੂਰੀਆਂ ਕੀ ਹੈ, ਜਿਹੜੇ ਜ਼ੀਰੋ ਲਾਈਨ ਤੇ ਲੋਕ ਰਹਿੰਦੇ ਆ ਜਾਂ 2, 4, 5, 7 ਕਿਲੋਮੀਟਰ ਤੱਕ ਲੋਕ ਰਹਿੰਦੇ, ਉਹਨਾਂ ਦੀਆਂ ਮੁਸ਼ਕਲਾਂ ਕੀ ਹੈ? ਕਿਉਂਕਿ ਵਿਸ਼ੂ ਜੀ, ਇਲਾਕਾ ਕਿੰਨਾ ਕਰ ਦਿੱਤਾ ਗਿਆ ਵਧਾ ਕੇ? ਜਿਵੇਂ ਪਹਿਲਾਂ ਕਿੰਨਾ ਸੀ, ਹੁਣ ਕਿੰਨਾ ਕਰ ਦਿੱਤਾ?
ਪਹਿਲਾਂ ਜੀ 2-3 ਕਿਲੋਮੀਟਰ ਸੀ, ਹੁਣ 50 ਕਿਲੋਮੀਟਰ ਦੇ ਕਰੀਬ ਕਰਤਾ ਹੈ ਜੀ।
ਅੱਛਾ, ਫੌਜ ਦੇ ਅੰਡਰ?
ਹਾਂਜੀ।
ਅੱਛਾ, ਇਹ 'ਚ ਤੁਹਾਨੂੰ ਕੋਈ ਪ੍ਰੋਬਲਮ ਇਹ 'ਚ ਨਾ, ਜਿਵੇਂ ਪਹਿਲਾਂ 2-3 ਕਿਲੋਮੀਟਰ ਸੀ, ਹੁਣ 50 ਕਿਲੋਮੀਟਰ ਕਰਤਾ, ਤੁਹਾਨੂੰ ਕਿਸੇ ਕਿਸਮ ਦਾ ਕੋਈ ਫਰਕ ਪਿਆ ਇਹਦੇ ਨਾਲ?
ਫਰਕ ਇਸ ਤਰ੍ਹਾਂ ਜੋ ਨੌਕਰੀਆਂ ਦੇ ਵਿੱਚ ਸਾਨੂੰ ਕਟੌਤੀ ਹੋਈ ਹੈ ਕਿਉਂ ਅਸੀਂ 100 ਮੀਟਰ ਦੇ ਨਾਲ ਬੈਠੇ ਹਾਂ ਬਾਰਡਰ ਤੇ, ਉਹ ਕਿਲੋਮੀਟਰ 50 ਕਿਲੋਮੀਟਰ, ਨਾ ਸਾਡੇ ਕਾਲਜ ਹੈ ਜੀ, ਨਾ ਕੋਈ ਸਕੂਲ ਹੈ, ਨਾ ਕੋਈ ਹਸਪਤਾਲ ਹੈ, ਨਾ ਕੋਈ ਬੱਸ ਦੀ ਅਰੇਂਜਮੈਂਟ ਹੈ।
ਜੀ। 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 ਜੀ।
ਸਾਰੀਆਂ ਸਹੂਲਤਾਂ 50 ਕਿਲੋਮੀਟਰ ਤੇ ਤਾਂ ਹਰੇਕ ਚੀਜ਼ ਹੈਗੀ ਹੈ ਜੀ, ਇੱਥੇ ਕੁਛ ਨਹੀਂ ਹੈਗਾ ਜੀ।
ਜੀ। ਬਾਰਡਰ ਲਾਈਨ ਦੀਆਂ ਕੁਝ ਹੋਰ ਵੀ ਸਹੂਲਤਾਂ ਹੁੰਦੀਆਂ ਆਮ ਲੋਕਾਂ ਦੇ ਮੁਕਾਬਲੇ?
ਹੁੰਦੀਆਂ, ਪਰ ਕੋਈ ਅਜੇ ਤੱਕ ਕੋਈ ਨਹੀਂ ਆ ਰਹੀ ਜੀ ਸਹੂਲਤ।
ਨਹੀਂ, ਕੁਝ ਚੀਜ਼ਾਂ ਉਹ ਜਿਹੜੀਆਂ ਹਟ ਕੇ, ਜਿਵੇਂ ਇੱਕ ਰਾਖਵਾਂਕਰਨ ਹੁੰਦਾ ਹੈ, ਕੋਈ ਬਾਰਡਰ ਜ਼ੀਰੋ ਲਾਈਨ ਦਾ ਕੋਈ ਰਾਖਵਾਂਕਰਨ ਵੀ ਹੁੰਦਾ ਸਰਕਾਰਾਂ ਕੋਲ?
ਨਹੀਂ, ਉਹ ਤਾਂ ਡਿਫੈਂਸ ਵੱਲੋਂ ਤਾਰਬੰਦੀ ਤੇ ਕੋਈ ਪੈਸੇ ਕਿਸਾਨਾਂ ਨੂੰ ਮਿਲ ਜਾਂਦੇ ਆ ਜੀ।
ਅੱਛਾ।
ਹਾਂਜੀ, ਹੋਰ ਕੁਝ ਨਹੀਂ ਰਾਖਵਾਂਕਰਨ ਆ ਰਿਹਾ ਕੋਈ ਨੌਕਰੀ ਜਾਂ ਕੁਝ ਨਹੀਂ।
ਉਸ ਤਰ੍ਹਾਂ ਦਾ ਕੁਝ ਨਹੀਂ ਆ ਰਿਹਾ। ਮਤਲਬ ਕਿ ਜੇ ਮਾਰ ਕਿਸੇ ਕਿਸਮ ਦੀ ਹੋਵੇ ਤਾਂ ਤੁਸੀਂ ਝੱਲਦੇ ਹੋ?
ਉਹ ਅਸੀਂ ਜੇ, ਹਾਂਜੀ, ਸਾਡੇ ਨਾਲ ਦਰਿਆ ਸਤਲੁਜ ਏ, 2 ਸਾਲ ਪਹਿਲਾਂ ਇੱਥੇ ਪਾਣੀ ਵੀ ਆਇਆ ਹੈ, ਉਹ ਵੀ ਮਾਰ ਸਾਨੂੰ ਪਈ ਹੈ ਜੀ।
ਫਲੱਡ ਵੀ ਆਇਆ। ਜੀ।
50 ਕਿਲੋਮੀਟਰ ਦੇ ਜਿਹੜੇ ਪਿੱਛੇ ਬੈਠੇ ਉਹਨਾਂ ਤੋਂ ਕੋਈ ਮਾਰ ਨਹੀਂ ਪਈ ਨਹੀਂ ਜੀ।
ਬਿਲਕੁਲ।
ਸਾਨੂੰ ਪਈ ਹੈ ਜੀ।
ਠੀਕ ਹੈ।
ਅੱਛਾ, ਮਤਲਬ ਜਿਹਨੂੰ ਮਾਰ ਨਹੀਂ ਪਈ, ਸਹੂਲਤਾਂ ਉਹਨਾਂ ਨੂੰ ਵੀ ਮਿਲ ਜਾਂਦੀਆਂ?
ਜੀ, ਸਾਨੂੰ ਕੋਈ ਸਹੂਲਤ ਨਹੀਂ ਮਿਲੀ ਜੀ ਅਜੇ ਤੱਕ।
ਤੁਹਾਨੂੰ ਸਹੂਲਤਾਂ ਤੋਂ ਵਾਂਝੇ ਰੱਖਿਆ। ਇੱਕ ਚੀਜ਼ ਅਸੀਂ ਹੋਰ ਨੋਟ ਕੀਤੀ, ਉਹ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ ਵਾਪਸੀ ਤੇ, ਕਿ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਬਹੁਤ ਮਾੜਾ, ਹੱਦੋਂ ਵੱਧ ਮਾੜਾ ਹਾਲ ਹੈ, ਪਿਛਲੇ 7-8 ਕਿਲੋਮੀਟਰ ਤੋਂ ਲੈ ਕੇ ਜ਼ੀਰੋ ਲਾਈਨ ਤੱਕ। ਤੁਸੀਂ ਆਓ ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਮੁਖਤਿਆਰ ਸਿੰਘ ਜੀ, ਮੈਂ ਬਹੁਤ ਸਾਰੀ ਗੱਲਬਾਤ ਕੀਤੀ ਇੱਥੇ, ਬੱਚਿਆਂ ਨਾਲ ਕੀਤੀ, ਬਜ਼ੁਰਗਾਂ ਨਾਲ ਕੀਤੀ, ਨੌਜਵਾਨਾਂ ਨਾਲ ਕੀਤੀ। ਤੁਹਾਨੂੰ ਪੁੱਛਣਾ ਚਾਹੂੰਗਾ, ਇਸੇ ਪਿੰਡ ਦੇ ਵਸਨੀਕ ਹੋ, ਕੀ ਮਹਿਸੂਸ ਕਰਦੇ ਹੋ ਜੰਗ ਦੇ ਮੱਦੇਨਜ਼ਰ?
ਦੇਖੋ ਜੀ, ਕੋਈ ਜੰਗ ਨਹੀਂ ਹੈਗੀ। ਆ ਸਾਡੇ ਸਾਹਮਣੇ 200 ਮੀਟਰ ਦੇ ਬਾਰਡਰ ਹੈ, ਸਾਨੂੰ ਕੋਈ ਖਤਰਾ ਨਹੀਂ। ਜਦੋਂ ਵੀ ਕੋਈ ਮਿਸ਼ਨ ਖੁੱਲਦਾ ਹੈ, ਜੰਮੂ ਕਸ਼ਮੀਰ, ਪੰਜਾਬ 'ਚ ਖੁੱਲਦਾ ਹੈ, ਮੋਦੀ ਆਪਦੇ ਏਰੀਆ ਗੁਜਰਾਤ ਸਟੇਟ 'ਚ ਕਿਉਂ ਨਹੀਂ ਖੋਲਦਾ?
ਜੀ।
ਸਭ ਤੋਂ ਸਾਡਾ ਇਹ ਮੇਨ ਮੰਗ ਹੈ।
ਨਹੀਂ, ਅਸਲ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਜੀ, ਜਿਵੇਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉੱਥੋਂ ਸ਼ੁਰੂ ਹੋਇਆ ਹਨਾ, ਜਿਵੇਂ ਕਸ਼ਮੀਰ ਦੇ ਵਿੱਚ ਵੱਧ ਫੌਜ ਲਾਈ ਜਾਂਦੀ ਹੈ, ਸੈਂਸਿਟਿਵ ਏਰੀਆ ਹੈ ਹਨਾ। ਗੁਜਰਾਤ ਦਾ ਏਰੀਆ ਹੈਗਾ, ਗੁਜਰਾਤ ਦਾ ਏਰੀਆ ਜਿਹੜਾ ਸਮੁੰਦਰ ਦਾ ਏਰੀਆ ਹੈ, ਰਾਜਸਥਾਨ ਦਾ ਮੈਦਾਨੀ ਏਰੀਆ ਹੈ, ਸਾਡਾ ਪੰਜਾਬ ਦਾ, ਕਸ਼ਮੀਰ ਦਾ, ਜੰਮੂ ਦਾ ਸਾਡਾ ਜਿਹੜਾ ਏਰੀਆ, ਇਹ ਸਾਡਾ ਮੈਦਾਨੀ ਏਰੀਆ ਹੈ, ਜ਼ਮੀਨੀ ਸਿੱਧਾ ਪੱਧਰ, ਇਹਦੇ ਵਿੱਚ ਸਮੁੰਦਰ ਨਹੀਂ ਕੋਈ। ਇੱਥੇ ਇਹ ਵੀ ਹੁੰਦਾ ਹੈ ਕਿ ਜਦੋਂ ਕਿਤੇ ਕੋਈ ਝੜਪਾਂ ਹੁੰਦੀਆਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈ ਕਿ ਪੰਜਾਬ ਜਾਂ ਕਸ਼ਮੀਰ ਦੇ ਵਿੱਚ ਹੁੰਦੀਆਂ। ਅੱਜ ਦੀ ਸਥਿਤੀ ਜਿਹੜੀ ਹੈਗੀ ਹੈ, ਕੀ ਮਹਿਸੂਸ ਕਰਦੇ ਹੋ ਵੀ ਪਿੰਡ ਛੱਡ ਕੇ ਜਾਣ ਦੀ ਕੋਈ ਸਥਿਤੀ ਕਿਸੇ ਕਿਸਮ ਦੀ ਨੇੜੇ ਤੇੜੇ ਵੀ ਹੈ? ਮੈਂ ਹੁਣ ਤੱਕ ਦੀ ਜੋ ਖਬਰ ਸਾਡੇ ਕੋਲ ਆਈ ਕਿ ਕਿਸੇ ਦਾ ਕੋਈ ਮਨ ਨਹੀਂ ਕਿਸੇ ਨੂੰ ਛੱਡ ਕੇ ਜਾਣਾ।
ਨਹੀਂ ਜੀ, ਆਹ ਦੇਖ ਲਓ, ਛੋਟੇ ਛੋਟੇ ਬੱਚੇ ਫਿਰਦੇ ਆ ਬਾਰਡਰ ਤੇ ਕੋਈ ਖੌਫ ਨਹੀਂ ਸਾਨੂੰ।
ਜੀ।
ਇਹ ਸਾਹਮਣੇ ਸਾਡੇ 200 ਮੀਟਰ ਦਾ ਬਾਰਡਰ ਹੈ, ਸਾਨੂੰ ਇੱਥੇ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਤੇ ਸਿਰਫ ਸਾਨੂੰ ਇਹੀ ਡਰ ਹੁੰਦਾ ਕਈ ਵਾਰ ਫਲੱਡ ਆ ਜਾਂਦਾ, ਸਾਡੇ ਲਾਗੇ ਨਦੀ ਹੈ, ਸਾਡਾ 5 ਕਿਲੋਮੀਟਰ ਦੇ ਏਰੀਆ ਜਿੰਨੀ ਕ੍ਰੌਪ ਡੈਮੇਜ ਹੋ ਜਾਂਦੀ ਹੈ।
ਜੀ। ਅੱਛਾ, ਨਦੀ ਤੁਹਾਡੇ ਨੇੜੇ ਹੈ, ਫਸਲਾਂ ਦਾ ਨੁਕਸਾਨ ਹੋ ਜਾਂਦਾ ਹੈ।
ਲਾਸਟ ਈਅਰ ਵੀ ਹੋਇਆ ਸੀ ਜੀ।
ਜੀ।
ਹਾਂਜੀ, ਤੇ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਾ। ਕਦੇ ਅਸੀਂ ਜੰਗ ਦੀ ਮਾਰ ਚੱਲਨੇ ਆ, ਕਦੇ ਫਲੱਡ ਦੀ ਮਾਰ ਤੇ ਜਿਹੜਾ ਏਰੀਆ ਸਾਡਾ ਬਾਰਡਰ ਬੈਲਟ ਦਾ 50 ਕਿਲੋਮੀਟਰ ਕਰਤਾ।
ਜੀ।
ਬਾਰਡਰ ਦੇ ਜਿਹੜੇ ਗਾਂਵ ਨੇ, ਇਹਨਾਂ ਨੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਇਸ਼ੂ ਨਹੀਂ, ਕੋਈ ਸਾਡੇ ਇੱਥੇ ਲਾਗੇ ਚੰਗਾ ਕਾਲਜ ਨਹੀਂ ਹੈਗਾ ਕਿ ਜਿਹੜੇ ਬੱਚੇ ਚੰਗੀ ਐਜੂਕੇਸ਼ਨ ਲੈ ਸਕਣ।
ਮਤਲਬ ਮੈਡੀਕਲ ਸਹੂਲਤਾਂ ਦਾ ਜਾਂ ਕਿਸੇ ਵੀ ਤਰ੍ਹਾਂ ਦੀਆਂ ਹੋਰ ਸਹੂਲਤਾਂ ਦਾ ਉਹਨਾਂ ਤੋਂ ਵਾਂਝੇ ਰੱਖਿਆ ਜਾਂਦਾ ਤੁਹਾਨੂੰ। ਸੋ ਜੀ। ਜੀ।
ਸਾਰੇ ਵਾਂਝੇ ਆ। ਮੇਰੀ ਤਾਰੋ ਪਾਰ 10 ਕਿੱਲੇ ਪੈਲੀ ਹੈ ਜੀ।
10 ਕਿੱਲੇ?
10 ਕਿੱਲੇ ਜ਼ਮੀਨ ਹੈ, 211 ਨੰਬਰ ਗੇਟ ਹੈ। ਕੋਈ ਸਾਨੂੰ ਸਹੂਲਤ ਨਹੀਂ ਮਿਲਦੀ, ਕੋਈ ਕੁਝ ਨਹੀਂ ਮਿਲਦਾ। ਸਾਡੀ ਜਿਹੜੀ ਅੱਗੇ ਝੋਨਾ ਲਾਉਣ ਵਾਲੀ ਆ ਰਹੀ ਹੈ ਯਾਨੀ ਕਿ 11 ਵਜੇ ਗੇਟ ਖੁੱਲਦਾ ਹੈ ਜੋ ਸਾਡੀ ਮੁਸ਼ਕਲ ਹੈ।
ਜੀ। ਜੀ। ਜੀ।
ਪਿੱਛੇ ਅਸੀਂ ਦੇਈਦਾ 4200 ਰੁਪਈਆ, ਅੱਗੇ ਸਾਨੂੰ 7-7 ਹਜ਼ਾਰ ਰੁਪਈਆ ਵੀ ਦੇਣਾ ਪੈਂਦਾ ਹੈ।
4200, 4200 ਕਾਹਦਾ ਦਿੰਦੇ ਹੋ?
ਪਿੱਛੇ ਝੋਨੇ ਦੀ ਲਵਾਈ।
ਅੱਛਾ।
ਤੇ ਜੋ ਅੰਦਰ ਹੈ ਤਾਰੋ ਪਾਰ ਦਾ ਹੈ, ਉਹ 6000 ਮੰਗ ਲੈਣ, 7000 ਮੰਗ ਲੈਣ, ਸਾਨੂੰ ਦੇਣਾ ਪੈਂਦਾ। ਸਾਡੀ ਬਹੁਤ ਮੁਸ਼ਕਲ ਹੈ ਲਾਭੀ ਝੋਨੇ ਲਗਾਉਣ ਦੀ।
ਨਹੀਂ, ਜਿਹੜਾ ਉਧਰ ਝੋਨਾ ਲਾਉਣਾ ਤੁਸੀਂ, ਉਹ ਲੇਬਰ ਤੁਹਾਨੂੰ ਕਿੱਥੋਂ ਲੈਣੀ ਪੈਂਦੀ?
ਉਹ ਲੇਬਰ ਤਾਂ ਪਿੰਡਾਂ ਦੀ ਮਿਲ ਜਾਂਦੀ, ਪਰ ਪਿੰਡਾਂ ਵਾਲੀ ਲੇਬਰ ਜਾਂਦੀ ਨਹੀਂ। ਉਸ ਕਰਕੇ ਨਹੀਂ ਜਾਂਦੀ ਵੀ ਅੰਦਰ ਟਾਈਮ ਘੱਟ ਹੈ। 4 ਘੰਟੇ ਦਾ ਸਾਨੂੰ ਸਮਾਂ ਦਿੰਦੇ ਨੇ।
ਅੱਛਾ ਜੀ।
3-4 ਘੰਟੇ ਦਾ ਸਮਾਂ ਮਿਲਦਾ ਹੈ। 11 ਵਜੇ ਸਾਡਾ ਗੇਟ ਖੁੱਲਦਾ ਹੈ।
ਜੀ।
ਸਰ ਜੀ, 11 ਵਜੇ ਗੇਟ ਖੁੱਲਦਾ ਹੈ। ਤੁਹਾਨੂੰ ਵੀ ਪਤਾ ਹੈ, ਹਾੜ ਦੀ ਧੁੱਪ ਪੈਂਦੀ ਹੈ, ਕਿੰਨੀ ਮੁਸ਼ਕਲ ਹੋ ਜਾਂਦੀ।
ਜੀ, ਜੀ, ਜੀ।
ਤੇ 4, 3:30 ਵਜੇ ਵਾਪਸੀ, ਬਿੰਡੇ ਮਾਰਨ ਲੱਗ ਪੈਂਦੇ ਨੇ ਫੌਜੀ। ਸਾਨੂੰ ਤਾਂ ਸਾਰੀਆਂ ਮੁਸ਼ਕਲਾਂ ਦਾ ਹੀ ਹੰਭਲਾ ਕਰਨਾ ਪੈਂਦਾ ਹੈ। ਜੇ ਫਲੱਡ ਆ ਜਾਏ ਤਾਂ ਅਸੀਂ ਹੰਭਲਾ ਕਰਨੇ ਆ, ਜੇ ਆ ਰੋਲਾ ਆ ਜਾਏ, ਜੰਗ ਆ ਜਾਏ, ਫਿਰ ਸਾਨੂੰ ਹੰਭਲਾ ਕਰਨਾ ਪੈਂਦਾ। ਇਸ ਵਾਰੀ ਅਸੀਂ ਉੱਠ ਕੇ ਨਹੀਂ ਜਾਵਾਂਗੇ, ਇੱਥੇ ਆਪਦੇ ਭਰਾਵਾਂ ਫੌਜੀਆਂ ਦੇ ਨਾਲ ਮੋਢੇ ਨਾਲ ਮੋਢਾ ਚੱਲ ਕੇ ਅਸੀਂ ਅੱਗੇ ਵਧਾਂਗੇ।
ਬਹੁਤ ਸਾਰੇ ਸਾਨੂੰ ਪਿੱਛੇ ਗੱਲਬਾਤ ਦੌਰਾਨ ਸਾਨੂੰ ਵੀਰ ਮਿਲੇ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਆਪਦੀਆਂ ਜ਼ਮੀਨਾਂ ਇਸੇ ਕਰਕੇ ਬਾਰਡਰ ਦੇ ਦੂਸਰੇ ਪਾਰ ਤੋਂ ਵੇਚਤੀਆਂ ਤਾਰ ਵਾਲੇ ਪਾਸਿਓਂ ਕਿ ਉਧਰ ਜਾਣ ਆਉਣ ਦੀ ਮੁਸ਼ਕਲ ਸੀ। ਕਿੰਨਾ ਕੁ ਰੇਟ ਰਹਿੰਦਾ ਇੱਧਰ ਦੇ ਮੁਕਾਬਲੇ?
ਪਿੱਛੇ 40,000, 40 ਲੱਖ ਰੁਪਈਆ ਰੇਟ ਏ, ਅੱਗੇ 12 ਤੋਂ 13 ਹਜ਼ਾਰ, 13 ਲੱਖ ਰੁਪਈਆ, 10, ਹਾਂ।
ਉਹਨੂੰ ਖਰੀਦਦਾ ਕੌਣ ਹੈ ਫਿਰ?
ਉਹਨੂੰ ਮੇਰੇ ਤੇਰੇ ਵਰਗੇ ਜ਼ਿਮੀਂਦਾਰ ਖਰੀਦ ਲੈਂਦੇ।
ਆਪਣੇ ਪੰਜਾਬੀ ਖਰੀਦਦੇ ਮਤਲਬ, ਠੀਕ।
ਖਰੀਦੇ ਜੀ, ਜਿਨ੍ਹਾਂ ਕੋਲ ਪੈਸਾ,
ਜਿਨ੍ਹਾਂ ਕੋਲ ਜ਼ਿਆਦਾ ਪੈਸਾ ਹੈ।
ਠੀਕ ਹੈ।
ਬਾਕੀ ਸਾਰੀਆਂ ਮੁਸ਼ਕਲਾਂ ਕਰਨੀਆਂ ਪੈਂਦੀਆਂ ਨੇ। ਪਿਛਲੇ ਵੀ ਜਿਹੜੇ ਜੰਗ ਲੱਗੇ ਨੇ, ਚਲੋ ਮੈਂ ਤਾਂ ਨਹੀਂ ਹੈਗਾ ਇਹ, ਮੇਰੇ ਬਾਪੂ ਜਾਂ ਮੇਰੀ ਮਾਤਾ ਬੈਠੀ ਉਹ ਦੱਸਦੀ ਏ, ਅਸੀਂ ਸਾਰੇ ਨਾਲ ਰਲ ਕੇ ਲੜੇ ਨੇ ਆਪਣਾ ਮੇਰਾ ਬਾਪੂ ਸਰਪੰਚ ਸਾਹਿਬ ਦਾ ਡੈਡੀ ਦੁੱਧ, ਲੰਗਰ ਪਾਣੀ ਫੌਜੀਆਂ ਨੂੰ ਛਕਾਉਂਦੇ ਰਹੇ ਨੇ।
ਜੀ।
ਇਸ ਵਾਰੀ ਵੀ ਅਸੀਂ ਐਸੇ ਤਰ੍ਹਾਂ ਕਰਾਂ ਜੇ ਜੋ ਮਾੜੀ ਮਾੜੀ, ਪਹਿਲੀ ਤਾਂ ਗੱਲ ਹੈ ਹੀ ਕੁਛ ਨਹੀਂ, ਇਹ ਸਭ ਮੋਦੀ ਦੀ ਚਾਲ ਏ, ਰਾਜਨੀਤੀ ਚੱਲ ਰਹੀ ਸਾਰੀ, ਰਾਜਨੀਤੀ ਤੋਂ ਬਿਨਾ ਕੋਈ ਨਹੀਂ ਇੱਥੇ ਚੱਲ ਰਿਹਾ। ਰਾਜਨੀਤੀ ਖਤਮ ਹੋ ਜਾਵੇ ਤੇ ਪੰਜਾਬ ਆਪਣਾ ਸੁੰਦਰ ਬਣ ਜਾਵੇ। ਅੱਜ ਅਮਰੀਕਾ ਕੈਨੇਡਾ ਬਣੇ ਬੈਠੇ ਨੇ ਕਿ ਨਹੀਂ ਇਸੇ ਤਰ੍ਹਾਂ ਹੀ ਆਪਾਂ ਵੀ ਬਣਾਂਗੇ।
ਜੀ? ਬਹੁਤ ਬਹੁਤ ਧੰਨਵਾਦ ਜੀ। ਸੋ ਜਿੰਨੀ ਗੱਲਬਾਤ ਅਸੀਂ ਕੀਤੀ, ਸਾਨੂੰ ਪਤਾ ਲੱਗਿਆ ਕਿ ਲੋਕ ਜਿਹੜੇ ਜ਼ੀਰੋ ਲਾਈਨ ਤੇ ਬੈਠੇ ਆ, ਉਹਨਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਖੌਫ ਨਹੀਂ, ਕੋਈ ਡਰ ਨਹੀਂ, ਕੋਈ ਪਿੰਡ ਖਾਲੀ ਨਹੀਂ ਹੋ ਰਿਹਾ। ਜਿਹੜੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਫੈਲਾ ਰਹੇ ਆ, ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਦੇਸ਼ ਦਾ ਜਾਂ ਆਪਣੀ ਫੌਜ ਦਾ ਸਾਥ ਨਹੀਂ ਦੇ ਸਕਦੇ ਤਾਂ ਕਿਸੇ ਤਰ੍ਹਾਂ ਦੇ ਝੂਠੀਆਂ ਅਫਵਾਹਾਂ ਫੈਲਾ ਕੇ ਦੇਸ਼ ਵਾਸੀਆਂ ਨੂੰ ਡਰਾਉਣ ਦਾ, ਧਮਕਾਉਣ ਦਾ, ਭੈਭੀਤ ਕਰਨ ਦਾ ਸਾਨੂੰ ਕੋਈ ਅਧਿਕਾਰ ਨਹੀਂ। ਜੁੜੇ ਰਹੋ Rutba TV ਦੇ ਨਾਲ। ਧੰਨਵਾਦ ਜੀ।